ਸਾਡੀ ਇਹ ਆਜ਼ਾਦੀ ਨਹੀਂ ਸੀ, ਸਾਡੀ ਬਰਬਾਦੀ ਆ। ਸਿੱਖਾਂ ਦਾ ਪਹਿਲਾ ਪੱਖ ਇਹੋ ਸੀ ਵੀ ਹਿੰਦੁਸਤਾਨ ਵੰਡਿਆ ਨਾ ਜਾਵੇ। ਫਿਰ ਵੀ ਇਹ 'ਚ ਸਿੱਖਾਂ ਨੇ ਇੱਕ ਆਜ਼ਾਦ ਪੰਜਾਬ ਸਕੀਮ ਦੇ ਤਹਿਤ ਮੰਗ ਕੀਤੀ ਸੀ, ਬਹੁਤ ਸੋਹਣੀ ਸਕੀਮ ਸੀ। ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜਾ ਝਨਾਅ ਤੋਂ ਪਰਲਾ ਉਹਨੂੰ ਤੁਸੀਂ ਇੱਕ ਸਾਈਡ ਗਿਣ ਲਓ, ਮੁਸਲਮਾਨ ਬਹੁਤ ਗਿਣਤੀ ਗਿਣ ਲਓ, ਅੰਬਾਲੇ ਤੋਂ ਇੱਧਰ ਹਿੰਦੂ ਬਹੁਤ ਗਿਣਤੀ ਹੈ, ਤਾਂ ਇਹਦੇ ਸੰਨ ਦਾ ਇਲਾਕਾ ਜਿਹਨੂੰ ਇੱਕ ਆਜ਼ਾਦ ਪੰਜਾਬ ਦਾ ਖਿੱਤਾ ਐਲਾਨ ਦਿਓ। ਉਦੋਂ ਜਿਨਾਹ ਹੋਣਾਂ ਨੇ ਇੱਥੋਂ ਤੱਕ ਆਫਰ ਕੀਤੀ ਸੀ, ਮੈਂ ਖਾਲੀ ਪੇਪਰ ਤੇ ਲਿਖ ਦਿੰਦਾ ਵੀ ਤੁਹਾਡੀਆਂ ਸ਼ਰਤਾਂ ਕੀ ਆ, ਤੁਸੀਂ ਪਾਕਿਸਤਾਨ ਨਾਲ ਆ ਜਾਓ। ਦੂਜੇ ਪਾਸੇ ਨਹਿਰੂ ਹੋਣਾਂ ਨੇ ਵੀ ਬਹੁਤ ਜਿਹੜੇ ਆਪਾਂ ਨੂੰ ਵਾਅਦੇ ਕੀਤੇ ਗਏ, ਜਿਵੇਂ ਤੁਹਾਡੇ ਵਾਸਤੇ ਇੱਕ ਖੁਦ ਮੁਖਤਿਆਰ ਖਿੱਤਾ ਦੇਵਾਂਗੇ। ਗਾਂਧੀ ਹੋਣਾਂ ਨੇ ਕਿਹਾ ਵੀ ਸਿੱਖਾਂ ਤੋਂ ਬਗੈਰ ਕੋਈ ਵੀ ਅਸੀਂ ਗੱਲ ਹੀ ਨਹੀਂ ਕਰਾਂਗੇ ਜਦੋਂ ਕੋਈ ਅਸੈਂਬਲੀ ਬਣੂ ਜਾਂ ਵਿਧਾਨ ਬਣੂਗਾ। ਇੱਥੋਂ ਤੱਕ ਕਿਹਾ ਵੀ ਜੇ ਅਸੀਂ ਮੁੱਕਰੀਏ ਤਾਂ ਸਿੱਖ ਕਿਰਪਾਨ ਦੇ ਜ਼ੋਰ ਨਾਲ ਜਿਹੜਾ ਕੋਈ ਮਰਜ਼ੀ ਲੈ ਲੈਣ। ਸੋ ਸਿੱਖਾਂ ਨੇ ਉਦੋਂ ਨਾ ਇੱਧਰ ਵਿਸ਼ਵਾਸ ਕੀਤਾ। ਨਨਕਾਣਾ ਸਾਹਿਬ ਉੱਧਰ ਰਹਿ ਗਏ ਜਿੱਥੋਂ ਆਪਣੇ ਸ਼ੁਰੂਆਤ ਹੋਈ ਆ ਸਿੱਖੀ ਦੀ। ਦੂਜਾ ਆਰਥਿਕ ਤੌਰ ਤੇ ਉੱਥੋਂ ਆਪਣੇ ਬੰਦੇ ਜਾਇਦਾਦਾਂ 'ਚ ਤਕੜੇ ਸੀ, ਉਹ ਆਪਦੇ ਆਪ ਨੂੰ ਮੰਨ ਵੀ ਨਹੀਂ ਰਿਹਾ ਵੀ ਮੇਰਾ ਨੁਕਸਾਨ ਹੋ ਗਿਆ। ਲਾਹੌਰ ਦੇ ਵਿੱਚ ਇੱਕ ਚੋਪੜਿਆਂ ਦਾ ਮੁਹੱਲਾ ਹੀ ਪੂਰਾ ਸੀ ਜਿਹੜਾ ਸਾਰਾ ਵਪਾਰ ਚੱਲਦਾ ਸੀਗਾ। ਇੱਕ ਉਹ ਜਦੋਂ ਆ ਬਾਰਡਰ ਕੱਟਿਆ ਗਿਆ ਤਾਂ ਵਪਾਰ ਪੰਜਾਬੀ ਹਿੰਦੂ ਕੋਲੇ ਸੀ, ਪੰਜਾਬ ਦੇ ਵਿੱਚ ਦੀ ਕਰਾਚੀ ਜਾਂਦਾ ਸੀ ਤੇ ਇਹਨਾਂ ਦੀ ਕਰਾਚੀ ਵਿੱਚ ਬਹੁਤ ਵੱਡੇ ਵੱਡੇ ਵੇਅਰ ਹਾਊਸ ਸੀਗੇ, ਜਿਹਨੂੰ ਆਪਾਂ ਗੋਦਾਮ ਕਹਿ ਲਓ। ਸੋ ਉਹਨਾਂ ਦਾ ਇੱਕ ਤਾਂ ਉਹ ਨੁਕਸਾਨ ਹੋਇਆ। ਪਿਛਲੇ ਦਿਨਾਂ ਵਿੱਚ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਵਰਤਾਰਾ ਸਾਰਾ ਉਹ ਉਸੇ ਵਿੱਚੋਂ ਹੀ ਨਿਕਲ ਰਿਹਾ ਨਾ, ਉਸ ਵੰਡ ਦੀ ਉਸ ਚੀਕ ਚੋਂ ਹੀ ਨਿਕਲ ਰਿਹਾ ਵੀ ਸਾਡਾ ਰਾਜ ਖੁੱਸਿਆ, ਅਸੀਂ ਇਹ ਮੁਲਕ ਲਈ ਕੁਰਬਾਨੀਆਂ ਵੀ ਦਿੱਤੀਆਂ ਅੱਸੀ ਪਰਸੈਂਟ, ਅਸੀਂ ਇਹਨਾਂ ਦੇ ਵਾਅਦਿਆਂ 'ਚ ਵੀ ਮੰਨੇ, ਅਸੀਂ ਇਹਨਾਂ ਨੂੰ ਦੁਬਾਰਾ ਰਾਜ ਦਿਵਾਉਣ ਤੱਕ ਪਹੁੰਚੇ, ਨਹੀਂ ਤਾਂ ਗੁਲਾਮੀ ਨਹੀਂ ਟੁੱਟਦੀ ਸੀ। ਤੇ ਸਾਡੇ ਨਾਲ ਇਹਨਾਂ ਨੇ ਕੀ ਕੀਤਾ? ਤੇ ਹੁਣ ਸਰਕਾਰ ਉਹਨੂੰ ਕੋਸ਼ਿਸ਼ ਅੱਜ ਕਰ ਰਹੀ ਹੈ ਦਬਾ ਕੇ ਹੱਲ ਕਰਨ ਦੀ। ਇਹ ਉਹੀ ਰਵੱਈਆ ਜਿਵੇਂ ਅਕਬਰ ਤੋਂ ਬਾਅਦ ਮੁਗਲੀਆ ਹਕੂਮਤ ਨੇ ਇਹੀ ਰਵੱਈਆ ਫੜਿਆ ਸੀਗਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. ਹਰ ਸਾਲ ਪੰਦਰਾਂ ਅਗਸਤ ਜਦੋਂ ਆਉਂਦਾ ਹੈ ਤਾਂ ਭਾਰਤ ਦੇ ਵਿੱਚ ਅਕਸਰ ਕਿਹਾ ਜਾਂਦਾ ਹੈ ਵੀ ਇਹ ਆਜ਼ਾਦੀ ਦਾ ਦਿਹਾੜਾ ਹੈ, ਵੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦੀ ਮਿਲੀ। ਪਰ ਇਹਦੇ ਵਿੱਚ ਇੱਕ ਧਾਰਾ ਇਹ ਵੀ ਵਹਿੰਦੀ ਹੈ ਵੀ ਕੀ ਇਹ ਆਜ਼ਾਦੀ ਮਿਲੀ ਹੈ ਭਾਰਤ ਨੂੰ ਜਾਂ ਪੰਜਾਬ ਦਾ ਬੰਗਾਲ ਦਾ ਨੁਕਸਾਨ ਹੋਇਆ, ਸਿੱਖਾਂ ਦਾ ਨੁਕਸਾਨ ਹੋਇਆ, ਸਿੱਖਾਂ ਨੂੰ ਮਾਰਿਆ ਗਿਆ, ਸਿੱਖਾਂ ਦੀ ਆਰਥਿਕਤਾ ਭੰਨੀ ਗਈ। ਇਹ ਸਾਰੇ ਮਸਲੇ ਜਾਂ ਸਵਾਲ ਆ ਖੜ੍ਹੇ ਹੈ। ਇਹ ਸਾਰੇ ਸਵਾਲਾਂ 'ਤੇ, ਇਸ ਆਜ਼ਾਦੀ 'ਤੇ, ਇਸ ਵੰਡ 'ਤੇ ਇਹ ਗੱਲਬਾਤ ਅਸੀਂ ਕਰਾਂਗੇ। ਸਾਡੇ ਨਾਲ ਮਿਸਲ ਸਤਲੁਜ ਦੇ ਜਨਰਲ ਸਕੱਤਰ ਸਰਦਾਰ ਦਵਿੰਦਰ ਸਿੰਘ ਸੇਖੋਂ ਹੋਣਗੇ। ਉਹਨਾਂ ਤੋਂ ਜਾਣਾਂਗੇ ਕਿ ਇਹ ਆਜ਼ਾਦੀ ਸੀ, ਵੰਡ ਸੀ ਤੇ ਸਿੱਖਾਂ ਤੇ ਪੰਜਾਬ ਤੇ ਕੀ ਪ੍ਰਭਾਵ ਪਏ ਨੇ। ਤੁਹਾਡਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿ ਖਾਲਸਾ ਵਾਹਿ ਫਤਿਹ ਜੀ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਇਹ ਸ਼ਬਦ ਦੇਸ਼ ਦੀ ਆਜ਼ਾਦੀ ਹੈ ਜਾਂ ਵੰਡ ਹੈ।
ਦੇਖੋ, ਜੇ ਤਾਂ ਸਮੁੱਚੇ ਇਸ ਹਿੰਦੁਸਤਾਨ ਦੇ ਖਿੱਤੇ ਦੀ ਗੱਲ ਕਰੀਏ ਤਾਂ ਇਹ ਐਕਚੁਅਲ ਵਿੱਚ ਅੰਗਰੇਜ਼ਾਂ ਨੂੰ ਇੱਕ ਸਟੇਜ 'ਤੇ ਲੱਗਣ ਲੱਗ ਗਿਆ ਵੀ ਇਹ ਹੁਣ ਅਸੀਂ ਇਹਨੂੰ ਕੰਟਰੋਲ ਡਾਇਰੈਕਟਲੀ ਨਹੀਂ ਕਰ ਸਕਦੇ, ਤਾਂ ਉਹ ਇੱਕ ਆਪਦੀ ਟਰਾਂਸਫਰ ਆਫ ਪਾਵਰ ਕਰ ਗਏ ਇੱਕ ਧਿਰ ਧਿਰ ਨੂੰ, ਜਿਹਦੇ ਵਿੱਚ ਇੱਧਰ ਕਾਂਗਰਸ ਨੂੰ ਕਰ ਗਏ, ਦੂਜੇ ਪਾਸੇ ਮੁਸਲਿਮ ਲੀਗ ਨੂੰ ਕਰ ਗਏ। ਸੋ ਇਹ ਮੁੱਢਲੇ ਤੌਰ 'ਤੇ ਇਹ ਇੱਕ ਟਰਾਂਸਫਰ ਆਫ ਪਾਵਰ ਕਿਹਾ ਜਾਂਦਾ ਇਹਨੂੰ, ਜੇ ਐਕਚੁਅਲ ਜੇ ਸਮਝੀਏ।
ਹੂੰ
ਅਤੇ ਜਦੋਂ ਆਪਾਂ ਪੰਜਾਬ ਦੇ ਕੰਟੈਕਸਟ 'ਚ ਗੱਲ ਕਰਦੇ ਹਾਂ ਤਾਂ ਆਪਣੇ ਬਜ਼ੁਰਗਾਂ ਦੇ ਜ਼ਿਹਨ ਦੇ ਵਿੱਚ ਉਸ ਦਿਨ ਨੂੰ ਕਿਵੇਂ ਲਿਆ ਗਿਆ, ਉਹ ਤੋਂ ਆਪਾਂ ਨੂੰ ਸਮਝਣਾ ਪਊ। ਤੁਸੀਂ ਕਿਸੇ ਬਜ਼ੁਰਗ ਨੂੰ ਜੇ ਗੱਲ ਕਰੋ, ਉਦੋਂ ਦਾ ਜੇ ਵਾਕਿਆ ਕੋਈ ਦੱਸਣਗੇ, ਉਹ ਕਹਿਣਗੇ ਹੱਲਿਆਂ ਦੇ ਦਿਨ, ਮਤਲਬ ਜਿੱਥੇ ਨੁਕਸਾਨ ਹੋਇਆ ਬਹੁਤ ਵੱਡਾ।
ਹੂੰ
ਉਹ ਜ਼ਿਹਨ ਦੇ ਵਿੱਚ ਪੰਜਾਬ ਦੇ ਮੋਟੇ ਤੌਰ 'ਤੇ ਇਹ ਸੀ ਕਿ ਉਹ ਇੱਕ ਹੱਲੇ ਹੋਏ ਆ, ਨੁਕਸਾਨ ਹੋਇਆ।
ਹੂੰ
ਉਹ ਮਤਲਬ ਆਜ਼ਾਦੀ ਤਾਂ ਪੰਜਾਬ ਵਾਸਤੇ ਤੋਂ ਕਿਸੇ ਵੀ ਕਿਸਮ ਨਾਲ ਨਹੀਂ ਕਹਿ ਸਕਦੇ ਆਪਾਂ।
ਹੂੰ ਜੇ ਆਪਾਂ ਦੇਖੀਏ ਮੋਟੇ ਰੂਪ, ਮੋਟੇ ਕਾਰਨ ਕੀ ਰਹੇ ਇਸ ਵੰਡ ਦੇ? ਪੰਜਾਬ ਨੂੰ ਵੰਡਿਆ ਗਿਆ, ਵੱਡਾ ਹਿੱਸਾ ਉੱਧਰ ਚਲਾ ਗਿਆ ਪਾਕਿਸਤਾਨ 'ਚ, ਬੰਗਾਲ ਦੀ ਵੰਡ ਹੋਈ ਤਾਂ ਅਨੇਕ ਲੋਕ ਮਾਰੇ ਗਏ, ਹਿਜਰਤ ਕੀਤੀ। ਕੀ ਮੰਨਦੇ ਉਹਦੇ ਮੋਟੇ ਕਾਰਨ ਕੀ ਸੀਗੇ?
ਜੇ ਤਾਂ ਇਹਦਾ ਡੂੰਘਾਈ 'ਚ ਸਿਧਾਂਤਕ ਕਾਰਨ ਦੇਖੀਏ ਤਾਂ ਇਸ ਖਿੱਤੇ 'ਚ, ਪੂਰੇ ਹਿੰਦੁਸਤਾਨ 'ਚ ਇੱਕ ਵਿਗਾੜ ਆ।
ਹੂੰ
ਉਹ ਵਿਗਾੜ ਦੋ ਪੱਖਾਂ ਕਰਕੇ, ਇੱਕ ਤਾਂ ਇਸਲਾਮ ਦਾ ਉਹ ਪੱਖ ਜਿਹੜਾ ਆਪਾਂ ਕਹਿੰਦੇ ਹਾਂ, ਉਹ ਆਂਦਾ ਵੀ ਹੋਰ ਕਿਸੇ ਨੂੰ ਅਸੀਂ ਬਰਦਾਸ਼ਤ ਨਹੀਂ ਕਰਦੇ, ਮਤਲਬ ਇੱਕ ਕਿਸਮ ਦੀ ਸਟੇਟ ਘੜਨੀ ਆ ਜਿਹਦੇ ਵਿੱਚ ਸਾਰੇ ਮੁਸਲਮਾਨ ਹੋਣ, ਜਿਹੜੇ ਦੂਜੇ ਆ ਉਦੋਂ ਨੀਵੇਂ ਆ।
ਹੂੰ
ਦੂਜਾ ਜਿਹੜਾ ਤਾਂ ਸਨਾਤਨ ਦਾ ਪੱਖ ਆ, ਬਿਪਰਵਾਦੀ ਪੱਖ ਆ, ਮਨੂ ਸਿਮਰਤੀ ਵਾਲਾ ਜਿਵੇਂ, ਉਹ ਵੀ ਕਹਿੰਦਾ ਵੀ ਅਸੀਂ ਸਰਬੁੱਚ ਹਾਂ, ਵੀ ਸਾਡਾ ਹੱਕ ਆ ਰਾਜ ਦਾ, ਬਾਕੀਆਂ ਦਾ ਇਹਦੇ ਵਿੱਚ ਨਹੀਂ ਕੁਛ ਵੀ। ਸੋ ਇਹ ਇਹ ਵਿਗਾੜ ਦੇ ਕਾਰਨ ਜਿਹੜਾ ਅਖੀਰ ਇਹਦੀ ਵੰਡ ਹੋਈ ਆ। ਹੁਣ ਵੀ ਤੁਸੀਂ ਦੇਖੋ, ਪਾਕਿਸਤਾਨ ਦੇ ਵਿੱਚ ਦੇਖ ਲਓ ਤਾਂ ਉੱਥੇ ਜਿਹੜੀਆਂ ਘੱਟ ਗਿਣਤੀਆਂ ਉਹਨਾਂ ਨੂੰ ਮਾਰਿਆ ਜਾਂਦਾ, ਹਿੰਦੁਸਤਾਨ 'ਚ ਉਹਨਾਂ ਘੱਟ ਦੂਜਿਆਂ ਨੂੰ ਮਾਰਿਆ ਜਾਂਦਾ ਆ। ਬੰਗਲਾਦੇਸ਼ 'ਚ ਵੀ ਦੇਖੋ, ਉੱਥੇ ਵੀ ਹੁਣ ਮੁਸਲਮਾਨ ਬਹੁਤ ਗਿਣਤੀ ਨੇ, ਜਿਵੇਂ ਹਿੰਦੂ ਮੰਦਰਾਂ 'ਤੇ, ਚਲੋ ਹੁਣ ਉਹਨਾਂ ਨੇ ਰੋਕ ਤੇ, ਪਰ ਉਹਨਾਂ ਦੇ ਅੰਦਰ ਕਿਤੇ ਪਈ ਆ ਨਫ਼ਰਤ ਵੀ ਅਸੀਂ ਮਾਰਨਾ। ਸੋ ਇਹ ਇਹ ਵੰਡ ਦਾ ਮੁੱਖ ਕਾਰਨ ਇਹ ਇਹ ਵਿਗਾੜ ਆ। ਇਹ ਵਿਗਾੜ ਨੂੰ ਜੋ ਬਚਾ ਸਕਦਾ ਉਹ ਗੁਰੂ ਨਾਨਕ ਸਾਹਿਬ ਦਾ ਘਰ ਆ।
ਹੂੰ
ਅਤੇ ਜਦੋਂ ਗੁਰੂ ਨਾਨਕ ਸਾਹਿਬ ਦਾ ਘਰ ਤਕੜਾ ਹੋਇਆ, ਤੁਸੀਂ ਦੇਖੋ ਉਹਦੀ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਦੇਖੋ ਜਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪ੍ਰਤੱਖ ਰੂਪ ਵਿੱਚ, ਉਹ ਉਹਨੇ ਦੋਹਾਂ ਨੂੰ ਜਿਹੜੇ ਇਹ ਵਿਗਾੜ ਨੂੰ ਖਤਮ ਕੀਤਾ ਅਤੇ ਖੁਸ਼ਹਾਲੀ ਲਿਆਂਦੀ ਆ।
ਹੂੰ ਹੂੰ ਹੂੰ
ਸੋ ਅਸਲ ਤਾਂ ਇੱਥੇ ਸਿਧਾਂਤਕ ਪੱਖ ਤਾਂ ਇਹ ਹੈਗਾ ਜੇ।
ਹੂੰ
ਤੇ ਹੁਣ ਆ ਜਾਂਦਾ ਵੀ ਸੰਤਾਲੀ ਵੇਲੇ ਵੰਡ ਜਿਹੜੀ ਹੋਈ ਆ, ਉਹ ਉਹਦੇ ਕਾਰਨ ਕੀ ਬਣਦੇ ਆ। ਉਹ ਇਸ ਵਿਗਾੜ ਦੇ ਵਿੱਚੋਂ ਹੀ ਜਦੋਂ ਅੰਗਰੇਜ਼, ਇੱਕ ਚੀਜ਼ ਹੋਰ ਤੁਹਾਨੂੰ ਸਮਝਣ ਦੀ ਲੋੜ ਆ, ਅੰਗਰੇਜ਼ ਜਦੋਂ ਇੱਥੇ ਆਇਆ, ਪਹਿਲਾਂ ਉਹਨਾਂ ਦੀ ਈਸਟ ਇੰਡੀਆ ਕੰਪਨੀ ਆਈ, ਉਦੋਂ ਬਾਅਦ ਉਹਨਾਂ ਨੇ ਡਾਇਰੈਕਟ ਰਾਣੀ ਦਾ ਰਾਜ ਆਇਆ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਅੰਗਰੇਜ਼ ਇਹ ਪੱਖ ਲੈ ਕੇ ਅੰਦਰ ਉਹ ਆਪਦੇ ਆਪ ਨੂੰ, ਜਿਹੜੀ ਵੀ ਕੌਮ ਰਾਜ ਕਰਦੀ ਆ ਨਾ, ਮੋਰਲੀ ਬੜਾ ਹਾਈ ਸ਼ੋਅ ਕਰਦੀ ਵੀ ਅਸੀਂ ਹੈਗੇ ਆ।
ਹੂੰ
ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਇਹ ਗੱਲ ਰਹੀ ਆ ਵੀ ਇਹ ਖਿੱਤੇ ਨੂੰ ਅਸੀਂ ਸਵਾਰਨ ਵਾਸਤੇ ਆਏ ਹਾਂ, ਵੀ ਇਹ ਲੋਕਾਂ ਨੂੰ ਸਿਆਣਪ ਨਹੀਂ ਸੀ, ਅਕਲ ਨਹੀਂ ਸੀ, ਅਸੀਂ ਇਹਨਾਂ ਨੂੰ ਬਿਹਤਰ ਰਾਜ ਪ੍ਰਬੰਧ। ਉਹਨਾਂ ਦੇ ਬਾਰ-ਬਾਰ ਉਹਨੇ ਲਿਖਤਾਂ 'ਚ ਆਉਂਦਾ। ਤਾਂ ਉਹਨਾਂ ਦਾ ਇਹ ਵੀ ਸੀ ਵੀ ਅਸੀਂ ਇੱਕ ਦਿਨ ਉੱਨੀ ਸੌ ਤੇਰਾਂ ਦੇ ਉਹਨਾਂ ਦੇ ਇੱਥੋਂ ਦੇ ਜਿਹੜਾ ਹੈਗਾ ਵਾਇਸਰਾਏ ਦੀਆਂ ਲਿਖਤਾਂ, ਉਹ ਇੱਕ ਜਗ੍ਹਾ ਲਿਖਦਾ ਵੀ ਅਸੀਂ ਇਹਨੂੰ ਆਜ਼ਾਦ ਕਰਕੇ ਇੱਕ ਦਿਨ ਅਸੀਂ ਚਲੇ ਜਾਣਾ, ਮਤਲਬ ਅਸੀਂ ਛੱਡਣਾ।
ਹੂੰ ਹੂੰ
ਉਹਨਾਂ ਦੇ ਮਨ 'ਚ ਸੀ ਵੀ ਇਹਨੂੰ ਅਸੀਂ ਸੁਧਾਰ ਕੇ ਛੱਡਣਾ, ਕਿਉਂਕਿ ਅੰਗਰੇਜ਼ ਵਪਾਰੀ ਕੌਮ ਸੀ। ਉਹਨਾਂ ਦਾ ਮਤਲਬ ਇਹ ਇਹ ਨਹੀਂ ਸੀ ਵੀ ਇੱਥੇ ਅਸੀਂ ਰਾਜ ਕਰਨਾ। ਉਹ ਰਾਜ ਵੱਲ ਆਏ ਕਿਉਂਕਿ ਉਹਨਾਂ ਦੇ ਵਪਾਰ ਨੂੰ ਖਤਰਾ ਕਿਤੇ ਲੱਗਦਾ ਸੀ। ਉਹਨਾਂ ਨੂੰ ਇਹ ਸੀ ਵੀ ਵਪਾਰ ਹੁਣ ਵੀ ਉਹ ਕਾਇਮ ਕਰੀ ਬੈਠੇ ਆ, ਜਦੋਂ ਮੈਂ ਕਹਿੰਦਾ ਵੀ ਟਰਾਂਸਫਰ ਆਫ ਪਾਵਰ ਆ, ਅੱਜ ਵੀ ਉਹਨਾਂ ਦਾ ਸਿੱਕਾ ਚੱਲਦਾ।
ਹੂੰ ਹੂੰ ਹੂੰ
ਤਾਂ ਉਹਨਾਂ ਨੇ ਛੱਡ ਕੇ ਜਾਣਾ ਹੀ ਸੀਗਾ।
ਹੂੰ
ਉਹਦੇ ਲਈ ਫਿਰ ਉਹ ਜਿਹੜਾ ਇਹ ਵਿਗਾੜ ਇੱਥੋਂ ਦਾ ਸੀ, ਉਹਨਾਂ ਨੂੰ ਉਹਨੇ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਉਹ 'ਚ ਪਹਿਲਾਂ ਉਹਨਾਂ ਨੇ ਇੱਕ ਜਦੋਂ ਉਹਨਾਂ ਨੇ ਥੋੜ੍ਹੀ ਬਹੁਤੀ ਪਾਵਰ ਡੈਚਰੀ ਉਹਨੂੰ ਕਹਿੰਦੇ ਆ ਵੀ ਕੁਛ ਤਾਕਤ ਜ਼ਿਆਦਾ ਉਹਨਾਂ ਕੋਲ ਸੀ ਅਤੇ ਕੁਛ ਉਹਨਾਂ ਨੇ ਲੋਕਲ ਮਿਊਨਸੀਪਲਟੀਜ਼ ਨੂੰ ਦੇਣ ਦੀ ਕੋਸ਼ਿਸ਼ ਕੀਤੀ। ਤਾਂ ਉਹਨਾਂ ਨੇ ਵੋਟਾਂ ਰਾਹੀਂ ਜਦੋਂ ਸ਼ੁਰੂ ਕੀਤੀ ਤਾਂ ਹੋਇਆ ਕਿ ਮਤਲਬ ਜਿਹੜਾ ਹਿੰਦੂ ਮਾਨਤਾ ਵਾਲੇ ਸੀ ਉਹਨਾਂ ਨੇ ਹਿੰਦੂ ਚੁਣ ਲਏ, ਮੁਸਲਮਾਨਾਂ ਵਾਲੇ ਮੁਸਲਮਾਨ। ਉਹ ਸ਼ਹਿਰਾਂ ਵਿੱਚ ਕਿਉਂਕਿ ਹਿੰਦੂ ਬਹੁਤ ਗਿਣਤੀ ਸੀ ਤਾਂ ਉਹਨਾਂ ਦੀ ਡੋਮੀਨੈਂਸ ਹੋ ਗਈ।
ਹੂੰ
ਉਹ ਉੱਥੋਂ ਉਹ ਦੂਜਿਆਂ ਨੂੰ ਡਾਊਨ ਕਰਨ ਲੱਗ ਗਏ।
ਹੂੰ
ਅਤੇ ਜਿਹੜਾ ਅੰਗਰੇਜ਼ ਦਾ, ਬ੍ਰਿਟਿਸ਼ ਦਾ ਜਿਹੜਾ ਲਾਅ ਐਂਡ ਆਰਡਰ the system ਆ, ਉਹਦੇ ਵਿੱਚ ਤੁਸੀਂ ਇੱਕ ਚੀਜ਼ ਵੇਖੋ ਵੀ ਮੌਕੇ ਦੇ ਅਫਸਰ ਦੀ ਬੜੀ ਪਾਵਰ ਆ। ਆਪਾਂ ਜਿਵੇਂ ਕਹਿ ਦਿੰਦੇ ਹਾਂ ਵੀ ਮੁਨਸ਼ੀ ਨੇ ਜੇ ਰਪਟ ਜਿਹੜੀ ਐਫ ਆਈ ਆਰ ਲਿਖਤੀ, ਉਹ ਮੁੜ ਕੇ ਕੋਰਟ ਤੱਕ ਵੀ ਉਹ ਉਹੀ ਪਹਿਲਾਂ ਚੱਲਣੀ ਆ।
ਹੂੰ ਹੂੰ
ਜਿਵੇਂ ਜਿਵੇਂ ਉਹ ਪਾਵਰ 'ਚ ਆਉਂਦੇ ਗਏ, ਉਹ ਦੂਜਿਆਂ ਨੂੰ ਲੱਗਾ ਵੀ ਸਾਡਾ ਹੱਕ ਖੋਹਿਆ ਜਾ ਰਿਹਾ।
ਹੂੰ ਹੂੰ
ਉਹ ਉਹਦੇ ਉਲਟ ਮੁਸਲਮਾਨਾਂ 'ਚ ਹੋਇਆ। ਫਿਰ ਉਹਨਾਂ ਨੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਕਮਿਊਨਲ ਅਵਾਰਡ ਦੇ ਰਾਹੀਂ। ਉਹਦੇ ਵਿੱਚ ਉਹਨਾਂ ਨੇ, ਅੰਗਰੇਜ਼ਾਂ ਨੇ ਇਹ ਦੇਖਿਆ ਵੀ ਜਿੱਥੇ ਦੂਹਰੇ ਇਲੈਕਟੋਰਲ ਦਿੱਤੇ ਜਾਣ, ਉਹ ਕੀ ਸੀ ਵੀ ਜਿਹੜਾ ਕੁਛ ਖਿੱਤਿਆਂ 'ਚ ਜਿੱਥੇ ਮੁਸਲਮਾਨ ਆ, ਉਹ ਮੁਸਲਮਾਨਾਂ ਨੂੰ ਮੁਸਲਮਾਨਾਂ ਦੀਆਂ ਸੀਟਾਂ ਦਿੱਤੀਆਂ ਜਾਣ, ਪਰ ਉੱਥੇ ਵੋਟ ਵੀ ਮੁਸਲਮਾਨ ਹੀ ਕਰੇ ਉਹਨੂੰ, ਵੀ ਇਹ ਨਹੀਂ ਵੀ ਉਹਨੂੰ ਦੂਜਿਆਂ ਤੋਂ ਲੈਣੀਆਂ ਪੈਣ।
ਹੂੰ ਬਿਲਕੁਲ।
ਇਵੇਂ ਹੀ ਉਹਨਾਂ ਨੇ ਦੂਜਿਆਂ ਨੂੰ ਦਿੱਤੀਆਂ। ਅਤੇ ਉਹ ਕ ਕਮਿਊਨਲ ਵਾਰਡ ਦੇ ਵਿੱਚ ਵਿੱਚ ਉਦੋਂ ਜਦੋਂ ਰਾਊਂਡ ਟੇਬਲ ਕਾਨਫਰੰਸ ਹੁੰਦੀ ਆ, ਅਤੇ ਪਹਿਲੀ 'ਚ ਤਾਂ ਕਾਂਗਰਸ ਜਵਾਬ ਦੇ ਦਿੰਦੀ ਹੈ, ਦੂਜੇ 'ਚ ਗਾਂਧੀ ਜੀ ਹੋਣੀ ਜਾਂਦੇ ਆ। ਉੱਥੇ ਗਾਂਧੀ ਜੀ ਤਿੰਨ ਸ਼ਰਤਾਂ 'ਤੇ ਅੜ ਗਏ। ਉਹ ਆਂਦੇ ਜੀ ਪਹਿਲੀ ਗੱਲ ਤਾਂ ਤੁਸੀਂ ਇਹ ਮੰਨੋ ਵੀ ਜਿਹੜੀ ਕਾਂਗਰਸ ਪਾਰਟੀ, ਇੰਡੀਅਨ ਨੈਸ਼ਨਲ ਕਾਂਗਰਸ, ਉਹੀ ਮਤਲਬ ਮੇਨ ਰਿਪਰੈਜ਼ੈਂਟੇਟਿਵ ਆ ਹਿੰਦੁਸਤਾਨ ਦੀ। ਦੂਜਾ ਉਹ ਆਂਦੇ ਵੀ ਜਿਹੜਾ ਤੁਸੀਂ ਕਹਿੰਦੇ ਆ ਵੀ ਜਿਹੜੀਆਂ ਅਛੂਤ ਜਿਨ੍ਹਾਂ ਨੂੰ ਕਿਹਾ ਗਿਆ ਐਸਸੀ ਜਾਂ ਉਹ ਹਿੰਦੂ ਧਰਮ ਦਾ ਹਿੱਸਾ ਹੈ, ਕਿਉਂਕਿ ਉਸ ਟਾਈਮ ਤਾਈਂ ਬ੍ਰਿਟਿਸ਼ਰ ਨੂੰ ਇੱਕ ਗੱਲ ਸਮਝ ਆਈ ਸੀ ਵੀ ਇਹ ਜਿਹੜੇ ਐਸਸੀ ਵਰਗ ਆ ਜਿਹੜਾ ਉਹਨਾਂ ਨੇ ਅਛੂਤ ਜਿਹਨਾਂ ਨੂੰ ਕਿਹਾ ਜਾਂਦਾ, ਉਹਨਾਂ ਨੇ ਮਤਲਬ ਵਰਗੀਕਰਨ ਕੀਤਾ, ਉਹਨਾਂ ਨੂੰ ਸ਼ਡਿਊਲ ਕਾਸਟ ਜਿਹਨੂੰ ਆਪਾਂ ਕਹਿੰਦੇ, ਉਹਨਾਂ ਨੇ ਇੱਕ ਸ਼ਡਿਊਲ 'ਚ ਪਾਏ ਵੀ ਆਹ ਬੰਦੇ ਤਾਂ ਬਾਹਲੇ ਨਿਤਾੜੇ, ਇਹਨਾਂ ਨਾਲ ਤਾਂ ਬਹੁਤ ਜ਼ਿਆਦਾ ਧੱਕਾ ਹੋਇਆ। ਉਹਨਾਂ ਦੀਆਂ ਜਿਹੜੀਆਂ ਸੀਗੀਆਂ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਨੂੰ ਉਹ ਅੱਡ ਮੰਨਦੇ ਸੀ। ਉਹ ਉਹ 'ਤੇ ਗਾਂਧੀ ਜੀ ਹੋਣੀ ਉੱਥੇ ਮੁੱਕਰ ਗਏ ਵੀ ਇਹ ਨਹੀਂ ਅਸੀਂ ਦਿਆਂਗੇ।
ਹੂੰ
ਤੀਜੀ ਗੱਲ ਉਹਨਾਂ ਨੇ ਕਹੀ ਵੀ ਦੂਹਰੇ ਇਲੈਕਟੋਰਲ ਜਾਂ ਤੁਸੀਂ ਉਵੇਂ ਰਿਜ਼ਰਵੇਸ਼ਨ ਨਹੀਂ ਦਿਓਗੇ, ਸਾਰੇ ਹਿੰਦੁਸਤਾਨ 'ਚ ਵੋਟਾਂ ਪਵਾ ਲਓ, ਵੋਟਾਂ 'ਚ ਜਿਹੜਾ ਜਿੱਤੂਗਾ ਉਹ ਉਹ ਉਹੀ ਰਾਜ ਕਰਨ ਲਈ ਤਿਆਰ ਹੋਊਗੀ।
ਹੂੰ ਹੂੰ
ਅਤੇ ਉਹ ਓਬਵੀਅਸਲੀ ਸੀ ਵੀ ਵੋਟਾਂ ਦੇ ਵਿੱਚ ਕਿਉਂਕਿ ਸਿਰਾਂ ਦੀ ਗਿਣਤੀ ਹੋਣ ਲੱਗ ਗਈ ਸੀ, ਬਹੁ ਗਿਣਤੀ ਗਾਂਧੀ ਜੀ ਨੇ ਜਿਵੇਂ ਉਹਨਾਂ ਨੇ, ਕਿਉਂਕਿ ਉਹ ਐ ਐਸਸੀ ਵੀ ਆਪਦੇ ਅੰਦਰ ਵਾੜ ਲਏ ਅਤੇ ਉਹ ਬਹੁ ਗਿਣਤੀ ਉਹਨਾਂ ਦੀ ਸੀ, ਤਾਂ ਉਹਨਾਂ ਨੂੰ ਸੀ ਵੀ ਇਹਨਾਂ ਦਾ ਰਾਜ ਆਊਗਾ। ਅਤੇ ਇਹ ਚੀਜ਼ ਨੇ ਵੀ ਕਿਤੇ ਨਾ ਕਿਤੇ ਜਿਹੜੀ ਵੰਡ ਨੂੰ ਵੱਲ ਨੂੰ ਉਤਸ਼ਾਹਤ ਕੀਤਾ, ਤਾਂ ਉੱਥੋਂ ਮੁ ਮੁਸਲਮਾਨ ਨੂੰ ਲੱਗਿਆ ਵੀ ਸਾਡਾ ਇਹ 'ਚ ਕੁਛ ਨਹੀਂ ਬਣ ਰਿਹਾ।
ਹੂੰ
ਸੋ ਅਲਟੀਮੇਟਲੀ ਉਹ ਜਿਹੜੀਆਂ ਚੀਜ਼ਾਂ ਨਹੀਂ ਰੁਕੀਆਂ ਤਾਂ ਅਖੀਰ ਵੰਡ ਦੇ ਪਲਾਨ ਸ਼ੁਰੂ ਹੋਏ ਵੀ ਵੰਡਿਆ ਜਾਵੇ ਇਹਨੂੰ ਕਿਸੇ ਤਰੀਕੇ ਨਾਲ।
ਹੂੰ ਫਿਰ ਇਹਦੇ ਵਿੱਚ ਜਿਵੇਂ ਗੱਲ ਚੱਲਦੀ ਹੈ ਵੀ ਸਿੱਖ ਲੀਡਰ ਫੇਲ ਹੋ ਗਏ, ਇਹਨਾਂ ਨੂੰ ਕੋਈ ਵੱਖਰਾ ਕਿੱਤਾ ਦਿੱਤਾ ਜਾਣਾ ਸੀ ਅੰਗਰੇਜ਼ਾਂ ਵੱਲੋਂ, ਜਾਂ ਅੰਗਰੇਜ਼ ਹੀ ਸਿੱਖਾਂ ਦੇ ਖਿਲਾਫ ਸੀ, ਇਹ ਸਾਰੀ ਕਹਾਣੀ ਕੀ ਸੀਗੀ? ਸਿੱਖ ਕਿਵੇਂ ਪਾਸੇ ਰਹਿ ਗਏ, ਜਾਂ ਉਦੋਂ ਤੱਕ ਇਹ ਸੀ ਵੀ ਚਲੋ ਸਿੱਖ ਇੱਧਰ ਰਹਿਣਗੇ ਜਾਂ ਹਿੰਦੂਆਂ ਦਾ ਹਿੱਸਾ ਜਿਵੇਂ ਕਿਹਾ ਜਾਂਦਾ, ਤਾਂ ਇਹ ਸਾਰੀ ਕਹਾਣੀ ਕੀ ਸੀ?
ਇਹ ਤੋਂ ਬਾਅਦ ਨਾ ਜੀ ਇੱਕ ਇਸੇ ਵਿੱਚ ਸਿੱਖਾਂ ਦੀ ਗਿਣਤੀ ਉਸ ਟਾਈਮ ਸਾਂਝੇ ਪੰਜਾਬ 'ਚ ਬਾਰਾਂ ਕੁ ਪਰਸੈਂਟ ਸੀ, ਤਾਂ ਉਹਨਾਂ ਨੇ ਵੇਟੇਜ ਸਿੱਖਾਂ ਨੂੰ ਸਤਾਰਾਂ ਪਰਸੈਂਟ ਦੇ ਹਿਸਾਬ ਨਾਲ ਸੀਟਾਂ ਦਿੱਤੀਆਂ ਸੀਗੀਆਂ।
ਹੂੰ
ਪਰ ਉਹ ਕਿਤੇ ਨਾ ਕਿਤੇ ਸਿੱਖਾਂ ਨੂੰ ਇਹ ਲੱਗਦਾ ਸੀ ਵੀ ਅਸੀਂ ਕਿਉਂਕਿ ਜਾਇਦਾਦ ਤਕੜੇ ਹਾਂ, ਕਿਉਂਕਿ ਉਸ ਟਾਈਮ ਸਿੱਖ ਜਾਇਦਾਦਾਂ ਬਹੁਤ ਵੱਡੀਆਂ ਸੀਗੀਆਂ, ਖੇਤੀ 'ਚ ਕਾਮਯਾਬ ਸੀਗੇ ਅਤੇ ਮਾਮਲਾ ਵੱਧ ਦਿੰਦੇ ਸੀ, ਅਤੇ ਹਰੇਕ ਬੰਦੇ ਦੀ ਵੋਟ ਨਹੀਂ ਬਣਦੀ ਸੀ ਉਦੋਂ। ਵੋਟ ਉਹਦੀ ਬਣਦੀ ਸੀ ਜਿਹੜਾ ਸਰਟਨ ਅਮਾਊਂਟ ਆਫ ਮਤਲਬ ਕੁਛ ਪੈਸਾ 'ਚ ਸਰਕਾਰ ਨੂੰ ਮਾਲੀਆ ਦਿੰਦਾ ਸੀ, ਜਾਂ ਜਿਵੇਂ ਆਪਣੇ ਫੌਜ 'ਚੋਂ ਵੱਡੇ ਅਫਸਰ ਆਏ ਸੀ ਉਸ ਤਰੀਕੇ ਨਾਲ।
ਹੂੰ ਮਾਰਿਆ ਜਾਂਦਾ।
ਅਤੇ ਸਿੱਖਾਂ ਦਾ ਕਿਉਂਕਿ ਫੌਜ 'ਚ ਵੀ ਬਹੁਤ ਵੱਡੀ ਉਦੋਂ ਕੰਟਰੀਬਿਊਸ਼ਨ ਸੀ, ਤਾਂ ਸਿੱਖ ਉਦੋਂ ਵੱਧ ਮੰਗਦੇ ਸੀ। ਅਤੇ ਪਰ ਸਿੱਖਾਂ ਦਾ ਪਹਿਲਾ ਪੱਖ ਇਹੋ ਸੀ ਵੀ ਹਿੰਦੁਸਤਾਨ ਵੰਡਿਆ ਨਾ ਜਾਵੇ।
ਹੂੰ
ਉਹ ਉਹਨਾਂ ਦੀ ਸੋਚ ਉਹ ਉਹੀ ਸੀ, ਮੈਂ ਜਿਹੜੀ ਪਹਿਲਾਂ ਗੱਲ ਕਰਦਾ ਵੀ ਉਹ ਉਦੋਂ ਇਹ ਸੀ ਵੀ ਸਾਰੀਆਂ ਘੱਟ ਗਿਣਤੀਆਂ ਵੀ ਇਹ 'ਚ ਹੋਣ, ਤਾਂ ਘੱਟ ਗਿਣਤੀਆਂ ਰਲ ਕੇ ਬਹੁ ਗਿਣਤੀ ਨੂੰ ਹੈਜ ਕਰ ਜਾਣਗੀਆਂ, ਵੀ ਕੋਈ ਇੱਕ ਬਹੁ ਗਿਣਤੀ ਨਾ ਬਣੂ, ਤਾਂ ਉਸ ਤਰੀਕੇ ਨਾਲ ਇਹ ਮੁਲਕ ਕੰਟੀਨਿਊ ਕਰੇ। ਸਾਡੀ ਲੀਡਰਸ਼ਿਪ 'ਤੇ ਅਸਲ ਜਿਹੜੀ ਗੱਲ ਆਉਂਦੀ ਆ, ਉਦੋਂ ਤਾਈਂ ਵੋਟ ਰਾਜ ਮਹੱਤਵਪੂਰਨ ਹੋਣ ਲੱਗ ਗਿਆ ਸੀ। ਅਤੇ ਉਸ ਟਾਈਮ ਤਾਈਂ ਕਿਉਂਕਿ ਜਿਹੜੀ ਆਪਣੀ ਅਮਰੀਕਾ ਜਿਹੜਾ ਯੂ ਐਸ ਏ, ਉਹ ਬਹੁਤ ਵੱਡੀ ਫੋਰਸ ਬਣ ਕੇ ਉੱਭਰਿਆ ਸੀਗਾ ਅਤੇ ਉਹ ਡੈਮੋਕ੍ਰੇਸੀ ਦਾ ਲੰਬਰਦਾਰ ਸੀ ਸਾਰੀ ਦੁਨੀਆ 'ਚ।
ਹੂੰ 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 ਹੂੰ
ਅਤੇ ਉਦੋਂ ਇੰਗਲੈਂਡ ਤੋਂ ਵੀ ਜਦੋਂ ਜਿਵੇਂ ਜਿਵੇਂ ਵੰਡ ਦੇ ਨੇੜੇ ਆਉਂਦੇ ਆ ਸੰਤ, ਕਿਉਂਕਿ ਜਿਹੜਾ ਵਰਲਡ ਵਾਰ ਦੇ ਵਿੱਚ ਅਮਰੀਕਾ ਇੱਕ ਵੱਡੀ ਪਾਵਰ ਨਿਕਲਿਆ ਸੀ, ਇੰਗਲੈਂਡ ਕਮਜ਼ੋਰ ਹੋ ਗਿਆ ਸੀ ਉਸ ਤੋਂ।
ਹੂੰ
ਉਹਨਾਂ ਦਾ ਪੂਰਾ ਇਹ ਸੀ ਵੀ ਡੈਮੋਕ੍ਰੇਸੀ ਕਿਤੇ ਨਾ ਕਿਤੇ ਉਹ ਸਾਹਮਣੇ ਨਹੀਂ ਦਿਖ ਰਿਹਾ, ਪਰ ਉਹਨਾਂ ਦਾ ਇਹ ਇਹ ਆ ਵੀ ਡੈਮੋਕ੍ਰੇਸੀ ਲਿਆਉਣੀ ਆ, ਉੱਥੇ ਸਿਰਾਂ ਦੀ ਗਿਣਤੀ ਆ। ਤਾਂ ਸਿੱਖ ਕਿਸੇ ਵੀ ਖਿੱਤੇ 'ਚ ਇਹ 'ਚ ਉਵੇਂ ਡੋਮੀਨੇਟ ਨਹੀਂ ਕਰਦੇ ਸੀ। ਉਹ ਜੋ ਸਿੱਖ ਮੰਗਣ ਜਾਂਦੇ ਸੀ, ਉਹ ਕਹਿੰਦੇ ਤੁਹਾਨੂੰ ਦੱਸੋ ਤੁਸੀਂ ਕਿਹੜੇ ਖਿੱਤੇ 'ਚ ਤੁਹਾਨੂੰ ਰਾਜ ਦੇਈਏ।
ਹੂੰ
ਫਿਰ ਵੀ ਇਹ 'ਚ ਸਿੱਖਾਂ ਨੇ ਇੱਕ ਆਜ਼ਾਦ ਪੰਜਾਬ ਸਕੀਮ ਦੇ ਤਹਿਤ ਮੰਗ ਕੀਤੀ ਸੀ, ਬਹੁਤ ਸੋਹਣੀ ਸਕੀਮ ਸੀ। ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜਾ ਝਨਾਅ ਤੋਂ ਪਰਲਾ ਹੈ ਉਹਨੂੰ ਤੁਸੀਂ ਇੱਕ ਸਾਈਡ ਗਿਣ ਲਓ, ਮੁਸਲਮਾਨ ਬਹੁਤ ਗਿਣਤੀ ਗਿਣ ਲਓ, ਅੰਬਾਲੇ ਤੋਂ ਇੱਧਰ ਹਿੰਦੂ ਬਹੁਤ ਗਿਣਤੀ ਆ, ਤਾਂ ਇਹਦੇ ਸੰਨ ਦਾ ਇਲਾਕਾ ਜਿਹਨੂੰ ਇੱਕ ਆਜ਼ਾਦ ਪੰਜਾਬ ਦਾ ਖਿੱਤਾ ਐਲਾਨ ਦਿਓ, ਉਹਨੂੰ ਅਲਾਓ ਕਰੋ ਵੀ ਉਹ ਫੈਡਰੇਸ਼ਨ ਹੋਵੇ ਅਤੇ ਉਹ ਜਿਹਦੇ ਨਾਲ ਉਹ ਰਲ ਕੇ ਚੱਲਣਾ ਚਾਹਵੇ, ਕਿਉਂਕਿ ਫਿਰ ਉਹ ਨਾ ਬੈਲੈਂਸ ਹੋ ਜਾਂਦਾ ਸੀ।
ਹੂੰ
ਇੱਥੇ ਸਿੱਖਾਂ ਦੀ ਆਬਾਦੀ ਠੀਕ ਹੋ ਜਾਂਦੀ ਸੀ, ਹਿੰਦੂ ਦੀ ਆਬਾਦੀ ਵੀ ਠੀਕ ਸੀ, ਅਤੇ ਇਹਦੇ ਵਿੱਚ ਬਹੁਤ ਗਿਣਤੀ ਸਿੱਖ ਨਹੀਂ ਆਉਂਦੇ ਸੀ, ਪਰ ਉਹ ਬੈਲੈਂਸ ਬਣਦਾ ਸੀ।
ਹੂੰ
ਉਹਦੀ ਮੰਗ ਕੀਤੀ, ਉਹ ਵੀ ਫਿਰ ਇਹਨਾਂ ਨੇ ਨਹੀਂ ਮੰਨੀ। ਉਹਦੇ 'ਚ ਕਿਤੇ ਨਾ ਕਿਤੇ ਮੈਨੂੰ ਲੱਗਦਾ ਜਿਹੜਾ ਬ੍ਰਿਟਿਸ਼ਰਸ ਦਾ ਵੀ ਇੱਕ ਪੱਖ ਸੀ, ਕਿਉਂਕਿ ਰਸ਼ੀਆ ਬਹੁਤ ਤਕੜਾ ਹੋ ਰਿਹਾ ਸੀ ਨਾਲ। ਅਤੇ ਇੱਥੇ ਮੈਂ ਤੁਹਾਨੂੰ ਐਡ ਕਰਾਂ ਵੀ ਇਹਨਾਂ ਦੀ ਆਪਸੀ ਲੜਾਈ ਇਸ ਪੱਧਰ 'ਤੇ ਸੀ, ਊਂ ਜਿਹੜੀ ਆ ਸੈਕਿੰਡ ਵਰਲਡ ਵਾਰ ਰਸ਼ੀਆ ਅਤੇ ਇਹ ਅੰਗਰੇਜ਼ ਇਕੱਠੇ ਰਲ ਕੇ ਲੜੇ ਇੱਕ ਪੱਖ ਤੋਂ, ਪਰ ਜਦੋਂ ਲੜਾਈ ਦਾ ਜਰਮਨ ਹਾਰ ਗਿਆ, ਉਦੋਂ ਬਾਅਦ ਜੋ ਜਾਪਾਨ ਇਕੱਲਾ ਖੜ੍ਹਾ ਸੀ, ਤਾਂ ਜਿਹੜੇ ਉੱਤੇ ਐਟਮ ਬੰਬ ਸਿੱਟੇ ਗਏ, ਉਹਦਾ ਇੱਕ ਕਾਰਨ ਇਹ ਮੰਨਿਆ ਜਾਂਦਾ ਵੀ ਅਮਰੀਕਾ ਨੂੰ ਇਹ ਸੀ ਵੀ ਉੱਥੋਂ ਉਸ ਪਾਸੇ ਰੂਸ ਦੇ ਨੇੜੇ ਸੀ, ਵੀ ਇਹ ਨਾ ਹੋਵੇ ਰੂਸ ਜਾਪਾਨ 'ਤੇ ਪਹਿਲਾਂ ਕਬਜ਼ਾ ਕਰ ਜੇ, ਵੀ ਉਹ ਕਮਿਊਨਿਸਟ ਜਿਹੜੇ ਉਹ ਨਾ ਕਰ ਜਾਣ, ਤਾਂ ਉਹਨਾਂ ਨੇ ਉਹ ਬੰਬ ਸਿੱਟ ਕੇ ਫਟਾਫਟ ਉਹ ਉਹ ਤੋਂ ਆਪਣਾ ਹਥਿਆਰ ਸਟਾ ਕੇ ਕਬਜ਼ਾ ਕੀਤਾ।
ਹੂੰ ਹੂੰ
ਸੋ ਇਹਨਾਂ ਨੂੰ ਇਹ ਸ਼ਾਇਦ ਇਹ ਵੀ ਸੀ ਵੀ ਕਿਉਂਕਿ ਜਿੰਨੇ ਗਦਰੀ ਬਾਬੇ ਆਏ ਸੀ ਉਹ ਲੈਫਟ ਓਰੀਐਂਟਡ ਸੀ, ਅਤੇ ਸਿੱਖੀ ਦੇ ਵਿੱਚ ਜੋ ਸਰਬੱਤ ਦੇ ਭਲੇ ਦੀ ਗੱਲ ਆ ਉਹਦਾ ਕੁਛ ਕੁ ਅੰਸ਼ ਮਤਲਬ ਲੈਫਟਿਸਟ ਵੀ ਆਪਦੇ ਦਾਅਵਾ ਕਰਦੇ ਆ ਵੀ ਸਾਡੇ 'ਚ ਵੀ ਹੈਗਾ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਸੀ ਵੀ ਕਿਤੇ ਇਹ ਜੇ ਇਹਨਾਂ ਨੂੰ ਅੱਡ ਛੱਡਤਾ ਕਿਤੇ ਹੋ ਸਕਦਾ ਵੀ ਇਹ ਰੂਸ ਨਾਲ ਨਾ ਹੱਥ ਮਿਲਾ ਲੈਣ, ਕਿਉਂਕਿ ਇਹ ਬਹੁਤ ਵੱਡਾ ਮਸਲਾ ਸੀ।
ਹੂੰ ਹੂੰ
ਸੋ ਉਹ ਆਪਾਂ ਨੂੰ ਮੋਟੇ ਤੌਰ 'ਤੇ ਅੰਗਰੇਜ਼ ਜੇ ਕਹੀਏ ਉਵੇਂ ਰਾਜ ਦੇ ਕੇ ਹੀ ਨਹੀਂ ਗਏ, ਦੇਣਾ ਨਹੀਂ ਚਾਹੁੰਦੇ ਸੀ।
ਅੱਛਾ, ਜਦੋਂ ਵੰਡ ਹੋ ਗਈ ਤਾਂ ਵੰਡ ਦੇ ਦਰਮਿਆਨ ਸਿੱਖਾਂ ਨੂੰ ਆਪਾਂ ਜੇ ਗੱਲ ਕਰੀਏ ਤਾਂ ਕਿੰਨਾ ਕੁ ਨੁਕਸਾਨ ਹੋਇਆ?
ਮੈਂ ਇੱਕ ਗੱਲ ਹੋਰ ਥੋੜ੍ਹੀ ਜਿਹੀ ਐਡ ਕਰਦੇ ਹਾਂ ਇਹ 'ਚ।
ਹੂੰ ਹੂੰ
ਅਤੇ ਦੂਜਾ, ਜਦੋਂ ਆਪਾਂ ਵੰਡ 'ਤੇ ਹੀ ਆ ਗਏ ਹਾਂ, ਆਪਾਂ ਵੰਡ ਦੀ ਜੋ ਤੁਸੀਂ ਗੱਲ ਕਰਦੇ ਹਾਂ ਵੀ ਇੱਕ ਫਿਰ ਸਿੱਖਾਂ ਨੇ ਅਖੀਰ ਉਹਨਾਂ ਨੂੰ ਇੱਕ ਫੈਸਲਾ ਕਰਨਾ ਪਿਆ ਵੀ ਕਿਹੜੇ ਪਾਸੇ ਜਾਈਏ। ਤਾਂ ਉਦੋਂ ਜਿਨਾਹ ਹੋਣਾ ਨੇ ਇੱਥੋਂ ਤੱਕ ਆਫਰ ਕੀਤੀ ਸੀ, ਮੈਂ ਖਾਲੀ ਪੇਪਰ 'ਤੇ ਲਿਖ ਦਿੰਦਾ ਵੀ ਤੁਹਾਡੀਆਂ ਸ਼ਰਤਾਂ ਕੀ ਆ, ਤੁਸੀਂ ਪਾਕਿਸਤਾਨ ਨਾਲ ਆ ਜਾਓ।
ਹੂੰ ਹੂੰ
ਅਤੇ ਦੂਜੇ ਪਾਸੇ ਉਦੋਂ ਇਹਨਾਂ ਨੇ ਕਿਹਾ ਵੀ ਸ਼ਰਤ ਕੌਣ ਮੰਨੂ, ਉਹਨਾਂ ਦਾ ਮੇਰਾ ਕਿਹਾ ਮਤਲਬ ਸਾਰਾ ਮੁਲਕ ਮੇਰੀ ਮੇਰੀ ਰੱਬੀ ਫਰਮਾਨ ਹੈ ਇੱਕ ਹਿਸਾਬ ਨਾਲ।
ਹੂੰ
ਦੂਜੇ ਪਾਸੇ ਨਹਿਰੂ ਹੋਣਾ ਨੇ ਵੀ ਬਹੁਤ ਜਿਹੜੇ ਆਪਾਂ ਨੂੰ ਵਾਅਦੇ ਕੀਤੇ ਗਏ, ਜਿਵੇਂ ਤੁਹਾਡੇ ਵਾਸਤੇ ਇੱਕ ਖੁਦ ਮੁਖਤਿਆਰ ਖਿੱਤਾ ਦੇਵਾਂਗੇ।
ਹੂੰ
ਗਾਂਧੀ ਹੋਣਾ ਨੇ ਕਿਹਾ ਵੀ ਸਿੱਖਾਂ ਤੋਂ ਬਗੈਰ ਕੋਈ ਵੀ ਅਸੀਂ ਗੱਲ ਹੀ ਨਹੀਂ ਕਰਾਂਗੇ ਜਦੋਂ ਕੋਈ ਅਸੈਂਬਲੀ ਬਣੂ ਜਾਂ ਵਿਧਾਨ ਬਣੂਗਾ। ਇੱਥੋਂ ਤੱਕ ਕਿਹਾ ਵੀ ਜੇ ਅਸੀਂ ਮੁੱਕਰੀਏ ਤਾਂ ਸਿੱਖ ਕਿਰਪਾਨ ਦੇ ਜ਼ੋਰ ਨਾਲ ਜਿਹੜਾ ਕੋਈ ਮਰਜ਼ੀ ਲੈ ਲੈਣ।
ਹੂੰ ਹੂੰ
ਸੋ ਸਿੱਖਾਂ ਨੇ ਉਦੋਂ ਨਾ ਇੱਧਰ ਵਿਸ਼ਵਾਸ ਕੀਤਾ, ਕਿਉਂਕਿ ਮੁਸਲਮਾਨ ਨਾਲ ਆਪਣਾ ਜਿਹੜਾ ਪੁਰਾਣਾ ਰਾਜ ਉਹ ਕਰ ਰਹੇ ਸੀ, ਉਹਨਾਂ ਨਾਲ ਸਾਰਾ ਆਪਣਾ ਟਕਰਾਅ ਸੀਗਾ, ਅਤੇ ਦੂਜੇ ਪਾਸੇ ਇਹਨਾਂ ਨਾਲ ਉਵੇਂ ਕੋਈ ਆਪਣਾ ਟਕਰਾਅ ਨਹੀਂ ਸੀ।
ਹੂੰ ਹੂੰ ਪਹਿਲਾਂ ਰਾਜ ਪਹਿਲਾਂ ਕਹਿੰਦਾ ਰਾਜ ਨਹੀਂ ਰਿਹਾ ਮਤਲਬ।
ਅਤੇ ਇਹਨਾਂ ਹਾਂਜੀ ਇਹਨਾਂ ਹਾਂਜੀ ਰਾਜ ਵੀ ਨਹੀਂ ਰਿਹਾ। ਫਿਰ ਇਹਨਾਂ ਨਾਲ ਬਹੁਤ ਸਾਂਝਾਂ ਰਹੀਆਂ।
ਹੂੰ
ਈਵਨ ਜਿਹੜੀਆਂ ਕਾਂਗਰਸ ਦੇ ਜਿਹੜੇ ਆਪਾਂ ਨਾ ਮਿਲਤੋਂ ਨਾ ਮਿਲਵਰਤਨ ਲਹਿਰਾਂ ਜਿੰਨੀਆਂ ਵੀ, ਉਹ ਸਾਰੀਆਂ ਸਿੱਖਾਂ ਨੇ ਕਾਮਯਾਬ ਕਰਕੇ ਦਿੱਤੀਆਂ ਇੱਥੋਂ।
ਹੂੰ ਹੂੰ ਹੂੰ
ਤਾਂ ਉਹ ਉਹ ਇਹਨਾਂ ਆਪਣੇ ਬੰਦੇ ਇਹਨਾਂ 'ਤੇ ਵਿਸ਼ਵਾਸ ਕਰ ਗਏ ਅਤੇ ਉਹ ਵਿਸ਼ਵਾਸ ਨਾਲ ਫਿਰ ਇੱਧਰ ਆਏ ਆ।
ਫਿਰ ਹੁਣ ਜਦੋਂ ਆਪਾਂ ਵੰਡ ਤੇ ਆਉਣੇ ਆ, ਵੰਡ ਦਾ ਫਿਰ ਸਿੱਖਾਂ ਤੇ ਕੀ ਪ੍ਰਭਾਵ ਪਿਆ?
ਵੰਡ ਦਾ ਵੇਖੋ, ਸਭ ਤੋਂ ਵੱਡੀ ਗੱਲ ਤਾਂ ਜਿਹੜੇ ਇਲਾਕੇ 'ਚ ਆਪਣਾ ਰਾਜ ਰਿਹਾ ਸੀ ਮੇਜੋ ਮੇਜਰ, ਉਹ ਪਾਕਿਸਤਾਨ ਵਾਲੀ ਸਾਈਡ ਚਲਾ ਗਿਆ।
ਹੂੰ ਹੂੰ
ਉਹ ਰਾਜ ਦੇ ਜਿਹੜੇ ਆਪਾਂ ਕਹਿੰਦੇ ਹਾਂ ਚਿੰਨ੍ਹ ਹੁੰਦੇ ਆ, ਉਹ ਬਹੁਤ ਵੱਡੀ ਚੀਜ਼ ਹੁੰਦੀ ਆ, ਉਹ ਕੌਮ ਨੂੰ ਗਾਂਹ ਲੈ ਕੇ ਜਾਂਦੀ ਆ।
ਹੂੰ
ਆਪਣੇ ਗੁਰਦੁਆਰਾ ਸਾਹਿਬ ਗੁ ਨਨਕਾਣਾ ਸਾਹਿਬ ਉੱਧਰ ਰਹਿ ਗਏ ਜਿੱਥੋਂ ਆਪਣੇ ਸ਼ੁਰੂਆਤ ਹੋਈ ਆ ਸਿੱਖੀ ਦੀ। ਇੱਕ ਤਾਂ ਇਹ ਇਹ ਪੱਖ ਹੋਇਆ। ਦੂਜਾ ਆਰਥਿਕ ਤੌਰ 'ਤੇ ਉੱਥੋਂ ਆਪਣੇ ਬੰਦੇ ਜਾਇਦਾਦਾਂ 'ਚ ਤਕੜੇ ਸੀ। ਉੱਥੇ ਆਪਣੇ ਬੰਦਿਆਂ ਨੇ ਮਿੰਟਗੋਮਰੀ ਲਾ ਲਓ, ਜਿੰਨੇ ਵੀ ਉੱਧਰ ਬਾਰਾਂ ਆਬਾਦ ਹੋਈਆਂ ਸੀ, ਉਹ ਮੈਜੋਰਟੀ ਸਿੱਖਾਂ ਨੇ ਆਬਾਦ ਕੀਤੀਆਂ ਸੀ। ਉਹ ਸਾਰੀਆਂ ਛੱਡ ਕੇ ਆਉਣੀਆਂ ਪਈਆਂ ਇੱਧਰ। ਇੱਧਰ ਆ ਕੇ ਉਹ ਉਹ ਉਹਦੀ ਉਨੀ ਭਰਪਾਈ ਨਹੀਂ ਹੋਈ, ਜਾਇਦਾਦ ਥੋੜ੍ਹੀ ਮਿਲੀ, ਅਤੇ ਉਹ ਬਾਕੀ ਜਿਹੜਾ ਨੁਕਸਾਨ ਹੋਇਆ, ਪਰਿਵਾਰਾਂ ਦੇ ਪਰਿਵਾਰ ਵਿਛੜਿਆ, ਉਹ ਤਾਂ ਆਪਾਂ ਨੂੰ ਪਤਾ ਹੀ ਆ। ਉਹ ਇੱਕ ਟਰੋਮਾ ਜਿਹੜੇ ਬੰਦੇ ਉੱਥੋਂ ਇੱਥੋਂ ਆ ਕੇ ਰਹੇ ਕੁਛ ਹੱਦ ਤੱਕ ਪਿੰਡਾਂ ਦੇ ਵਿੱਚ, ਫਿਰ ਵੀ ਜਦੋਂ ਬੰਦਾ ਬਾਹਰੋਂ ਆ ਕੇ ਇਕੱਲਾ ਪਿੰਡ 'ਚ ਆ ਆ ਕੇ ਕਿਸੇ ਨੂੰ ਜ਼ਮੀਨ ਅਲਾਟ ਹੋ ਗਈ, ਕਿਉਂਕਿ ਜਿਹੜਾ ਮੁਸਲਮਾਨ ਇੱਧਰੋਂ ਗਿਆ ਉਹ ਤਕਰੀਬਨ ਕੰਮੀ ਕਮੀਨ ਸੀਗੇ, ਮਤਲਬ ਉਹਨਾਂ ਕੋਲ ਜਾਇਦਾਦ ਹੈ ਨਹੀਂ ਸੀ ਬਾਹਲੀ, ਥੋੜ੍ਹੀ ਜਾਇਦਾਦ ਦੇ ਮਾਲਕ ਸੀ। ਸੋ ਉਹ ਉਹ ਆਰਥਿਕ ਪੱਖ ਵੀ ਹੋਇਆ, ਇੱਕ ਟਰੋਮਾ 'ਚੋਂ ਵੀ ਲੰਘੇ, ਅਤੇ ਉਹ ਉਹਦਾ ਜਿਹੜਾ ਅਸਰ ਆ ਉਹ ਉਸ ਤੋਂ ਬਾਅਦ ਜਿਹਨੂੰ ਉੱਤੇ ਮਤਲਬ ਭਾਰਤ ਸਰਕਾਰ ਨੇ ਆਪਾਂ ਕਹੀਏ ਇੱਕ ਮੱਲਮ ਲਾਉਣੀ ਸੀ, ਉਹ ਉਲਟਾ ਫੇਰ ਆਪਾਂ ਨੂੰ ਸੰਘਰਸ਼ 'ਚ ਆਉਣਾ ਪਿਆ।
ਹੂੰ
ਸੋ ਇਹ ਇਹਦੇ ਨਾਲ ਸਿੱਖਾਂ ਦਾ ਤਾਂ ਹੋਇਆ ਹੀ ਹੋਇਆ, ਪਰ ਇੱਥੇ ਨਾ ਇੱਕ ਚੀਜ਼ ਆ ਜਿ ਜਿਹਦੀ ਆਪਣੇ ਗੱਲ ਨਹੀਂ ਹੁੰਦੀ, ਉਹ ਪੰਜਾਬੀ ਹਿੰਦੂ ਦਾ ਬੜਾ ਨੁਕਸਾਨ ਹੋਇਆ। ਉਹ ਉਹ ਆਪਦੇ ਆਪ ਨੂੰ ਮੰਨ ਵੀ ਨਹੀਂ ਰਿਹਾ ਵੀ ਮੇਰਾ ਨੁਕਸਾਨ ਹੋ ਗਿਆ।
ਹੂੰ
ਤੁਸੀਂ ਵੇਖੋ ਪਿੱਛੇ ਜੇ ਪਾਕਿਸਤਾਨ ਤੇ ਯੂਟਿਊਬਰ ਇੱਕ ਦਿਨ ਗੱਲ ਕਰ ਰਹੀ ਸਰ ਗੰਗਾ ਰਾਮ ਦੀ, ਮਤਲਬ ਉਹਨਾਂ ਨੇ ਲਾਹੌਰ ਸਾਰਾ ਜਿਹੜੀ ਉਹਦੀ ਆਰਕੀਟੈਕਚਰ ਉਹਨਾਂ ਦਾ, ਅਤੇ ਬਹੁਤ ਮਤਲਬ ਅਮੀਰ ਬੰਦੇ ਸੀ ਅਤੇ ਉਹਨਾਂ ਨੇ ਉੱਥੇ ਬਹੁਤ ਜ਼ਮੀਨ ਵੀ ਬਹੁਤ ਵੱਡੀ ਆਬਾਦ ਕੀਤੀ ਸੀ। ਇੱਕ ਤੁਸੀਂ ਵੀਡੀਓ ਜੀ ਵੇਖੀ ਹੋਵੇ, ਕਿਸੇ ਪਿੰਡ ਤੋਂ ਇੱਕ ਟ੍ਰੇਨ ਜਿਹੜੀ ਘੋੜਿਆਂ ਨਾਲ ਖਿੱਚ ਕੇ ਜਾਂਦੀ, ਰੇਲ ਵਿਛਾਈ ਵੀ ਸੀ ਆਪਦੇ ਖੇਤ ਨੂੰ।
ਹੂੰ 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 ਬਿਲਕੁਲ, ਹਾਂਜੀ।
ਲਾਹੌਰ ਦੇ ਵਿੱਚ ਇੱਕ ਚੋਪੜਿਆਂ ਦਾ ਮੁਹੱਲਾ ਹੀ ਪੂਰਾ ਸੀ ਅਤੇ ਜਿਹੜਾ ਸਾਰਾ ਵਪਾਰ ਚੱਲਦਾ ਸੀਗਾ, ਇੱਕ ਉਹ ਜਦੋਂ ਆ ਬਾਰਡਰ ਕੱਟਿਆ ਗਿਆ ਤਾਂ ਵਪਾਰ ਪੰਜਾਬੀ ਹਿੰਦੂ ਕੋਲੇ ਸੀ, ਪੰਜਾਬ ਦੇ ਵਿੱਚ ਦੀ ਕਰਾਚੀ ਜਾਂਦਾ ਸੀ ਅਤੇ ਇਹਨਾਂ ਦੀਆਂ ਕਰਾਚੀ ਵਿੱਚ ਬਹੁਤ ਵੱਡੇ ਵੱਡੇ ਵੇਅਰ ਹਾਊਸ ਸੀਗੇ, ਜਿਹਨੂੰ ਆਪਾਂ ਗੋਦਾਮ ਕਹਿ ਲਓ।
ਹੂੰ
ਸੋ ਉਹਨਾਂ ਦਾ ਇੱਕ ਤਾਂ ਉਹ ਨੁਕਸਾਨ ਹੋਇਆ। ਇੱਕ ਦੂਜਾ ਜਿਹੜਾ ਉਹਨਾਂ ਦਾ ਪੰਜਾਬੀ ਹਿੰਦੂ ਦਾ ਜਿਹੜਾ ਅਧਿਆਤਮਿਕ ਪੱਖ ਆ, ਉਹ ਨਾਨਕ ਪੰਥੀ ਸੀ, ਉਹ ਉਹ ਸਿੱਖੀ ਨੂੰ ਮੰਨਦਾ ਸੀ।
ਹੂੰ
ਇਹ ਆਉਣ ਨਾਲ ਇੱਧਰੋਂ ਇੱਧਰ ਆਉਣੇ, ਉਹ ਕਿਤੇ ਨਾ ਕਿਤੇ ਉਹ ਲੜਾਈ ਦੇ ਵਿੱਚ ਬਾਅਦ ਦੇ ਵਿੱਚ ਜੋ ਕੇਂਦਰ ਦਾ ਵਤੀਰਾ ਰਿਹਾ, ਉਹਨਾਂ ਨੇ ਪੰਜਾਬੀ ਹਿੰਦੂ ਨੂੰ ਵਰਤਿਆ ਸਿੱਖਾਂ ਦੇ ਉਲਟ, ਉਹ ਉਹ ਹੁਣ ਉਹ ਤੋਂ ਉਖੜ ਗਿਆ।
ਹੂੰ
ਤੁਸੀਂ ਵੇਖੋ ਉਹ ਉਹਨੂੰ ਅਧਿਆਤਮਿਕ ਪੱਖ ਨੂੰ ਪੂਰਾ ਕਰਨ ਲਈ ਉਹ ਡੇਰਿਆਂ 'ਤੇ ਤੁਰਿਆ ਫਿਰਦਾ। ਉਹ ਸਰਸੇ ਵਾਲੇ ਦੇ ਵੀ ਬਹੁਤ ਜਾਣਗੇ ਤੁਸੀਂ ਦੇਖੋਗੇ, ਉਹ ਰਾਧਾ ਸਵਾਮੀਆਂ ਦੇ ਵੀ ਤੁਰੇ ਫਿਰਦੇ ਆ, ਉਹ ਹੋਰ ਥਾਈਂ ਵੀ ਤੁਰੇ ਫਿਰਦੇ ਆ। ਜਦ ਕਿ ਸੰਤਾਲੀ ਤੋਂ ਪਹਿਲਾਂ ਉਹ ਸਾਰਿਆਂ ਦਾ ਗੁਰੂ ਗ੍ਰੰਥ ਸਾਹਿਬ ਨਾਲ ਸੀ, ਮਤਲਬ ਨਾਨਕ ਪੰਥੀ ਮੱਤ ਦੇ ਵਿੱਚ ਉਹਨਾਂ ਦਾ ਝੁਕਾਅ ਇੱਧਰ ਸੀ, ਇੱਥੇ ਤੋਂ ਅਧਿਆਤਮਿਕ ਦਾ ਆਪਦਾ ਜਿਹੜਾ ਮਨ ਤ੍ਰਿਪਤੀ ਕਰਦੇ ਸੀ, ਉਹ ਉਹ ਨੁਕਸਾਨ ਹੋਇਆ ਆਰਥਿਕ ਤੌਰ 'ਤੇ।
ਹੂੰ
ਅੱਜ ਤੁਸੀਂ ਵੇਖੋ ਹਾਲਾਤ ਇਹ ਆ ਵੀ ਆ ਫਰੀਦਕੋਟ 'ਚ ਨਾਲ ਲੰਘੋ ਤਾਂ ਰਿਲਾਇੰਸ ਦਾ ਮਾਲ ਆ ਅਤੇ ਉੱਥੇ ਇਹਨਾਂ ਦੇ ਮੁੰਡੇ ਮੈਨੇਜਰ ਲੱਗੇ ਆ ਜਾਂ ਉਹਨਾਂ ਦੀਆਂ ਗੁਜਰਾਤੀਆਂ ਦੀਆਂ ਕੰਪਨੀਆਂ 'ਚ ਮੈਨੇਜਰ ਲੱਗੇ ਆ।
ਹੂੰ
ਕਿੱਥੇ ਇਹ ਇਹ ਉਸ ਟਾਈਮ ਦੇ ਸਾਰਿਆਂ ਨਾਲੋਂ ਵੱਡੇ ਸਰਮਾਏਦਾਰ ਸੀ।
ਹੂੰ
ਇੱਕ ਛੋਟੀ ਜਿਹੀ ਉਦਾਹਰਨ ਹੀ ਆ ਵੀ ਜਿਹੜਾ ਆਪਣੇ ਜੀਰੇ ਵਾਲੇ ਸੇਠ ਹੁੰਦੇ ਸੀ, ਉਹ ਇੰਨੇ ਕੁ ਤਕੜੇ ਹੁੰਦੇ ਸੀ ਵੀ ਉਹਨੂੰ ਸ਼ੌਂਕ ਸੀ ਸਿਗਰਟ ਪੀਣ ਦਾ, ਤਾਂ ਉਹ ਨੋਟ ਦੀ ਬੱਤੀ ਬਣਾ ਕੇ ਸਿਗਰਟ ਪੀਂਦਾ ਸੀ। ਉਹਦੇ ਕੋਲ ਉਸ ਟਾਈਮ ਤੁਸੀਂ ਵੇਖੋ ਸੰਤਾਲੀ ਤੋਂ ਪਹਿਲਾਂ ਉਦੋਂ ਨੋਟ ਆਮ ਬੰਦੇ ਨੂੰ ਜੇ ਪੁੱਛਾਂਗੇ ਬਜ਼ੁਰਗ ਨੂੰ, ਕੋਈ ਨੋਟ ਤਾਂ ਵੇਖਣ ਨੂੰ ਨਹੀਂ ਮਿਲਦਾ ਸੀ ਵੀ ਪੈਸੇ ਦੀ ਇੰਨੀ ਉੱਕ ਸੀ।
ਹੂੰ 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 ਤੇ ਫਿਰ ਹੁਣ ਇਹਦਾ ਜਿਹੜਾ ਵੰਡ ਦਾ, ਵੰਡ ਕਰਕੇ ਜਿਵੇਂ ਜਸ਼ਨ ਮਨਾਏ ਜਾਂਦੇ ਆ, ਤਾਂ ਇਹ ਜਿਹੜਾ ਨੈਰੇਟਿਵ ਸਿਰਜਿਆ ਜਾਂਦਾ ਹੈਗਾ ਵੀ ਇਹ ਆਜ਼ਾਦੀ ਮਿਲੀ, ਤਾਂ ਫਿਰ ਇਹਦਾ ਨੈਰੇਟਿਵ ਨੂੰ ਕੀ ਤੋੜ ਹੈਗਾ?
ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ। ਹਾਂਜੀ ਹਾਂਜੀ।
ਲੋਕ ਤਾਂ ਬਹੁਤ ਜਸ਼ਨ ਮਨਾਉਂਦੇ ਆ ਵੰਡ, ਪੰਜਾਬੀ ਵੀ ਵਿੱਚ ਕਿੰਨੇ ਸਿੱਖ ਵੀ ਮਨਾਉਂਦੇ ਆ ਵੀ ਆਜ਼ਾਦੀ ਮਿਲੀ ਜੀ।
ਵੇਖੋ, ਸਰਕਾਰ ਕੋਲੇ ਸਾਧਨ ਬਹੁਤ ਹੁੰਦੇ ਆ ਉਹ ਚੀਜ਼ ਨੂੰ ਲੁਕਾਉਣ ਦੇ।
ਹੂੰ ਹੂੰ
ਉਹ ਪਹਿਲਾਂ ਇਹਨਾਂ ਨੇ ਠੀਕ ਆ ਮੀਡੀਆ ਰਾਹੀਂ ਲੁਕੋਈ ਰੱਖਿਆ, ਸਾਡੀਆਂ ਜਿਵੇਂ ਕਾਲਜਿਸ ਯੂਨੀਵਰਸਿਟੀਜ਼ 'ਤੇ ਉਹੋ ਜਿਹੇ ਬੰਦੇ ਬੈਠੇ ਜਿਨ੍ਹਾਂ ਨੇ ਇਹ ਪ੍ਰਚਾਰ ਕੀਤਾ। ਪਰ ਹੌਲੀ ਹੌਲੀ ਹੁਣ ਤੁਸੀਂ ਪਿਛਲੇ ਸਾਲਾਂ ਦੇ ਵੇਖੋ, ਸਿੱਖਾਂ ਦੇ ਵਿੱਚ ਬਹੁਤ ਮਤਲਬ ਮਨ ਦੇ ਵਿੱਚ ਦੁਬਿਧਾ ਨਹੀਂ, ਮੈਂ ਕਹਿੰਦਾ ਸਪਸ਼ਟਤਾ ਹੈ ਵੀ ਸਾਡੀ ਇਹ ਆਜ਼ਾਦੀ ਨਹੀਂ ਸੀ, ਸਾਡੀ ਬਰਬਾਦੀ ਆ।
ਹੂੰ
ਉਹ ਅੱਜ ਕੁਛ ਧਿਰਾਂ ਤਾਂ ਆਪਣੀਆਂ ਉਸ ਦਿਨ ਨੂੰ ਕਾਲਾ ਦਿਨ ਮਨਾਉਣ ਲੱਗ ਗਈਆਂ, ਅਤੇ ਕੁਛ ਇਹ ਆ ਵੀ ਉਹ ਇਨਡਿਫਰੈਂਟ ਆ, ਉਹ ਆਉਂਦੇ ਵੀ ਜਿਹੜਾ ਕੁਛ ਹੋ ਗਿਆ ਚੱਲ ਠੀਕ ਆ, ਵੀ ਸਾਡਾ ਨਹੀਂ ਇਹਦੇ ਵਿੱਚ ਕੁਛ ਹੈਗਾ। ਸੋ ਉਹ ਅੱਜ ਜਿਹੜੀ ਗੱਲ ਆ ਫੇਰ ਜਿਹੜੀ ਮੱਲਮ ਲਾਉਣ ਦੀ ਗੱਲ ਆ, ਸਿੱਖਾਂ ਨੂੰ ਇਸ ਮੁਲਕ ਦੇ ਵਿੱਚ ਜੇ ਥਾਂ ਦੇਣੀ ਆ ਤਾਂ ਉਹ ਜਿਹੜੇ ਉਦੋਂ ਵਾਅਦੇ ਕੀਤੇ ਗਏ ਸੀਗੇ ਉਸ ਟਾਈਮ ਦੇ, ਉਹ ਪੂਰੇ ਕਰਨੇ ਪੈਣਗੇ।
ਹੂੰ ਹੂੰ
ਨਹੀਂ ਇਹ ਜਿਹੜੀ ਐਲੀਨੇਸ਼ਨ ਆ ਹੌਲੀ ਹੌਲੀ ਇਹ ਭਾਰਤ ਨੂੰ ਮਹਿੰਗੀ ਪੈਣੀ ਆ।
ਹੂੰ
ਇਹ ਇਹ ਦਬਾਉਣ ਦੀ ਕੋਸ਼ਿਸ਼ ਕਰਦੇ ਆ ਜਿੰਨੇ ਵੀ ਇਹ ਬੰਦਿਆਂ ਨੂੰ।
ਮਤਲਬ ਸਿੱਖਾਂ 'ਚ ਉਹ ਚੀਜ਼ ਦੀ ਚੀਜ਼ ਹੈਗੀ ਆ ਵੰਡ ਦੀ, ਵਾਅਦੇ ਨਾ ਪੂਰੇ ਕਰਨ ਦੀ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਵਿੱਚ ਮਤਲਬ ਤੁਸੀਂ ਕਹਿ ਰਹੇ ਹੋ ਉੱਭਰਦੀ ਰਹਿੰਦੀ ਹੈ ਸਮੇਂ-ਸਮੇਂ 'ਤੇ।
ਤੁਸੀਂ ਹੁਣ ਪਿਛਲੇ ਦਿਨਾਂ ਵਿੱਚ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਵਰਤਾਰਾ ਸਾਰਾ ਉਹ ਉਸੇ ਵਿੱਚੋਂ ਹੀ ਨਿਕਲ ਰਿਹਾ ਨਾ, ਉਸ ਵੰਡ ਦੀ ਉਸ ਚੀਜ਼ ਚੋਂ ਹੀ ਨਿਕਲ ਰਿਹਾ ਵੀ ਸਾਡਾ ਰਾਜ ਖੁੱਸਿਆ, ਅਸੀਂ ਇਹ ਮੁਲਕ ਲਈ ਕੁਰਬਾਨੀਆਂ ਵੀ ਦਿੱਤੀਆਂ ਅੱਸੀ ਪਰਸੈਂਟ, ਅਸੀਂ ਇਹਨਾਂ ਦੇ ਵਾਅਦਿਆਂ 'ਚ ਵੀ ਮੰਨੇ, ਅਸੀਂ ਇਹਨਾਂ ਨੂੰ ਦੁਬਾਰਾ ਰਾਜ ਦਿਵਾਉਣ ਤੱਕ ਪਹੁੰਚੇ, ਨਹੀਂ ਤਾਂ ਗੁਲਾਮੀ ਨਹੀਂ ਟੁੱਟਦੀ ਸੀ, ਅਤੇ ਸਾਡੇ ਨਾਲ ਇਹਨਾਂ ਨੇ ਕੀ ਕੀਤਾ।
ਹੂੰ
ਅਤੇ ਹੁਣ ਸਰਕਾਰ ਉਹਨੂੰ ਕੋਸ਼ਿਸ਼ ਅੱਜ ਕਰਦੀ ਹੈ ਦਬਾ ਕੇ ਹੱਲ ਕਰਨ ਦੀ। ਇਹ ਇਹ ਉਹੀ ਰਵੱਈਆ ਜਿਵੇਂ ਅਕਬਰ ਤੋਂ ਬਾਅਦ ਮੁਗਲੀਆ ਹਕੂਮਤ ਨੇ ਇਹੀ ਰਵੱਈਆ ਫੜਿਆ ਸੀਗਾ, ਅਤੇ ਉਹਨਾਂ ਨੇ ਔਰੰਗਜ਼ੇਬ 'ਤੇ ਉਹ ਸਿਰਾ ਹੋ ਗਿਆ ਅਤੇ ਅਖੀਰ ਉਹ ਤੁਸੀਂ ਦੇਖੋ ਵੀ ਖਿੰਡ ਪੁੰਡ ਗਿਆ ਸਾਰਾ ਕੁਛ।
ਹੂੰ ਹੂੰ ਅੱਛਾ, ਸਿੱਖਾਂ ਬਾਰੇ ਕਿਹਾ ਜਾਂਦਾ ਵੀ ਇਹ ਬੜੀ ਛੋਟੀ ਕੌਮ ਹੈ, ਬੜੇ ਧੜਿਆਂ 'ਚ ਵੰਡੇ ਹੋਏ ਹੈ, ਅਤੇ ਇੱਕ ਪਾਸੇ ਇਹ ਵੀ ਚੱਲਦੀ ਹੈ ਵੀ ਜਿਹੜੀ ਸਿੱਖਾਂ ਦੇ ਮਸਲੇ ਹੈਗੇ ਹੈ ਉਹ ਜਿਹੜੀ ਪੂਰੇ ਵਰਲਡ ਦੀ ਜੀਓ ਪੋਲੀਟਿਕਸ ਆ ਉਹਨੂੰ ਵੀ ਪ੍ਰਭਾਵਿਤ ਕਰਦੇ ਆ। ਤੁਹਾਨੂੰ ਲੱਗਦਾ ਇਸ ਤਰ੍ਹਾਂ ਦੀਆਂ ਗੱਲਾਂ?
ਅਸਲ ਦੇਖੋ, ਇੱਕ ਤਾਂ ਸਿੱਖ ਜੰਗਜੂ ਕੌਮ ਆ, ਇਤਿਹਾਸ ਰਿਹਾ।
ਹੂੰ
ਸਿੱਖ ਆਪਣਾ ਬੋਲੇ ਹੀ ਆ ਸਵਾ ਲੱਖ ਸੇ ਏਕ ਲੜਾਊ, ਹੈ ਨਾ, ਮਤਲਬ ਆਪਦੀ ਪਾਵਰ ਤੋਂ ਕਿਤੇ ਵੱਧ ਪਾਵਰ ਪ੍ਰੋਜੈਕਟ ਕਰਦੇ ਆ ਸਿੱਖ।
ਹੂੰ
ਅਤੇ ਸਿੱਖ ਹੁਣ ਉਸ ਖਿੱਤੇ 'ਚ ਬੈਠੇ ਆ ਜਦੋਂ ਜਿਹੜੀ ਹੁਣ ਦੁਨੀਆ ਦੀ ਜੀਓ ਪੋਲੀਟਿਕਸ ਕੀ ਚੱਲ ਰਹੀ ਆ, ਚਾਈਨਾ ਨੂੰ ਇੱਕੋ ਦਮ ਰਾਈਜ਼ ਕਰ ਗਿਆ, ਚੀਨ ਦਾ ਰਾਈਜ਼ ਹੁਣ ਪੱਛਮ ਵਾਲਿਆਂ ਨੂੰ ਬਰਦਾਸ਼ਤ ਨਹੀਂ ਹੈਗਾ, ਉਹਨੂੰ ਉਹ ਰੋਕਣਾ ਚਾਹੁੰਦੇ ਆ, ਜਿਵੇਂ ਕਿਤੇ ਉਹਨਾਂ ਨੇ ਰੂਸ ਨੂੰ ਰੋਕਣਾ ਸੀ।
ਹੂੰ ਹੂੰ ਹੂੰ
ਹੁਣ ਚੀਨ ਅਤੇ ਰੂਸ ਦੋ ਇਕੱਠੇ ਹੋਏ ਵੇ ਆ, ਅਤੇ ਚੀਨ ਜਿਹੜਾ ਹੈਗਾ ਆਪਦਾ ਜਿਹੜਾ ਫੈਲਾਅ ਕਰ ਰਿਹਾ, ਉਹਨੂੰ ਸਮੁੰਦਰ ਦੇ ਰਸਤੇ ਚਾਹੀਦੇ ਆ ਅੱਡ ਅੱਡ।
ਹੂੰ ਹੂੰ
ਇੱਕ ਤਾਂ ਸਾਊਥ ਚਾਈਨਾ ਸੀ ਆ, ਉੱਥੇ ਇਹਨਾਂ ਨੇ ਇੱਕ ਤਾਇਵਾਨ ਜਿਹੜਾ ਇਹਨਾਂ ਦੇ ਪੱਖ 'ਚ ਆ, ਉਦੋਂ ਬਾਕੀ ਉਹ ਘੇਰਾ ਬਣਾ ਕੇ ਰੱਖਿਆ ਹੋਇਆ। ਸਾਰਾ ਵਪਾਰ ਜਿਹੜਾ ਸਮੁੰਦਰ ਰਾਹੀਂ ਹੁੰਦਾ ਸੀ ਪਹਿਲਾਂ, ਅਤੇ ਸਮੁੰਦਰ ਦੇ ਵਿੱਚ ਤਕਰੀਬਨ ਪੰਜ ਹਜ਼ਾਰ ਦੇ ਨੇੜ ਅਮਰੀਕਾ ਦੇ ਬੇਸਿਸ ਆ, ਮਤਲਬ ਉਹਨੂੰ ਸਾਰਾ ਕੰਟਰੋਲ ਕਰਦਾ। ਜੇ ਉਹ ਚਾਹਵੇ ਵੀ ਅੱਜ ਫਲਾਨੇ ਦੇ ਮੈਂ ਜਹਾਜ਼ ਨਹੀਂ ਲੰਘਣ ਦੇਣੇ, ਸਮੁੰਦਰੀ ਜਹਾਜ਼, ਉਹ ਰੋਕ ਸਕਦਾ।
ਹੂੰ ਹੂੰ
ਅਤੇ ਚੀਨ ਨੇ ਦੂਜਾ ਉਹ ਤੋਂ ਪੱਖ ਲਿਆ, ਉਹਨੇ ਦੇਖਿਆ ਵੀ ਮੈਂ ਜਿੱਥੇ ਬੈਠਾ ਸੈਂਟਰ 'ਚ ਏਸ਼ੀਆ, ਏਸ਼ੀਆ ਹੀ ਦੁਨੀਆ ਦੀ ਸਭ ਤੋਂ ਵੱਡੀ ਆਬਾਦੀ ਆ।
ਹੂੰ ਹੂੰ
ਉਸ ਆਬਾਦੀ ਦੇ ਵਿੱਚ ਉਹਨੇ ਰੋਡ ਲਿੰਕ ਸ਼ੁਰੂ ਕਰਤੇ, ਜਿਹਨੂੰ ਆਪਦਾ ਸਿਲਕ ਰੋਡ ਕਹਿੰਦਾ।
ਹੂੰ ਹੂੰ
ਉਹਦਾ ਇੱਕ ਹਿੱਸਾ ਜਿਹੜਾ ਹੈਗਾ ਉਹ ਉਹਨਾਂ ਨੇ ਪਾਕਿਸਤਾਨ ਵਿੱਚ ਦੀ ਕੱਢਿਆ, ਉਹ ਸਾਡੇ ਜਮਾਂ ਨਾਲ ਹੈਗਾ ਪਾਕਿਸਤਾਨ ਵਿੱਚ ਦੀ, ਇੱਥੋਂ ਦੀ ਸੀ ਪੈਕ ਕੱਢਿਆ।
ਹੂੰ
ਦੂਜਾ ਉਹਨਾਂ ਨੇ ਇੱਕ ਬੰਗਲਾਦੇਸ਼ ਵਿੱਚ ਦੀ ਕੱਢ ਕੱਢਣ ਦੀ ਕੋਸ਼ਿਸ਼ ਕੀਤੀ ਆ, ਹੁਣ ਉੱਥੇ ਵੀ ਉਹ ਤਖਤ ਪਲਟਾ ਹੋਇਆ। ਤਾਂ ਉਹ ਉਹ ਸਾਰੇ ਦੇ ਵਿੱਚ ਸਿੱਖ ਐਨ ਸੈਂਟਰ 'ਚ ਬੈਠੇ ਆ ਇੱਥੇ।
ਹੂੰ
ਅਤੇ ਸਿੱਖ ਮੰਨ ਲਓ ਇੱਥੇ ਕੋਈ ਕਿਸੇ ਕਿਸਮ ਦਾ ਜੇ ਉੱਠਦੇ ਆ, ਬਗਾਵਤ ਕਰਦੇ ਆ, ਤਾਂ ਉਹ ਉਹ ਕਿਸ ਸਾਈਡ ਜਾਂਦੇ ਆ, ਦੋਵਾਂ ਧਿਰਾਂ ਨੂੰ ਹੀ ਪ੍ਰਭਾਵਿਤ ਕਰ ਸਕਦਾ।
ਹੂੰ ਹੂੰ
ਕਿਉਂਕਿ ਸੰਤਾਲੀ ਵੇਲੇ ਵੀ ਵੰਡ ਤੋਂ ਪਹਿਲਾਂ ਜਦੋਂ ਜਿਨਾਹ ਨੇ ਕਿਹਾ ਸੀਗਾ, ਬਹੁਤ ਵੱਡੀ ਗੱਲ ਆ, ਜਿਨਾਹ ਨੇ ਕਿਹਾ ਸੀ ਵੀ ਤੁਸੀਂ ਦੱਸੋ ਕੀ ਲੈਣਾ, ਮੇਰੇ ਨਾਲ ਆ ਜਾਓ।
ਹੂੰ
ਮੰਨ ਲਓ ਉੱਦਣ ਸਾਡੇ ਆਗੂ ਇਹ ਫੈਸਲਾ ਕਰਦੇ ਵੀ ਅਸੀਂ ਜਿਨਾਹ ਨਾਲ ਜਾਣਾ, ਤਾਂ ਜਿਹੜੀ ਬ੍ਰਿਟਿਸ਼ ਆਰਮੀ ਦੀ ਫੌਜ ਦੇ ਵਿੱਚ ਸਿੱਖਾਂ ਦੀ ਬਹੁਤ ਵੱਡੀ ਭਰਤੀ ਸੀ, ਸਿੱਖ ਬਹੁਤ ਵੱਡੀ ਗਿਣਤੀ ਸੀ।
ਹੂੰ
ਸਾਡੀ ਜਿਹੜੀ ਮਹਾਰਾਜਾ ਪਟਿਆਲੇ ਦੀ ਫੌਜ ਜਾਂ ਜਿਹੜੀਆਂ ਪ੍ਰਿੰਸਲੀ ਸਟੇਟ ਸੀ ਉਹ ਬਹੁਤ ਤਕੜੀਆਂ ਸੀ। ਅਤੇ ਉਹ ਮੰਨ ਲਓ ਵੀ ਉਹ ਉੱਦਣ ਇਹ ਫੈਸਲਾ ਕਰਦੇ, ਜਿਹੜਾ ਕਸ਼ਮੀਰ 'ਤੇ ਤੁਹਾਨੂੰ ਮੈਂ ਦੱਸਾਂ ਕਬਾਇਲੀ ਹਮਲਾ ਹੋਇਆ, ਉਹਨੂੰ ਰੋਕਣ ਵਾਸਤੇ ਮਹਾਰਾਜੇ ਪਟਿਆਲੇ ਦੀ ਫੌਜ ਫੌਜੀ ਭੇਜੇ ਗਏ ਜਿਹੜੇ ਛੇ ਛੇ ਫੁੱਟੇ ਜਵਾਨ ਸੀਗੇ।
ਹੂੰ ਹੂੰ
ਅਤੇ ਉਸ ਟਾਈਮ ਜੇ ਆਪਣੇ ਕਹਿੰਦੇ ਵੀ ਅਸੀਂ ਪਾਕਿਸਤਾਨ ਨਾਲ ਰਲ ਗਏ, ਤਾਂ ਪਾਕਿਸਤਾਨ ਨਾਲ ਰਲ ਕੇ ਮੰਨ ਲਓ ਕਸ਼ਮੀਰ ਦੀ ਥਾਂ 'ਤੇ ਦਿੱਲੀ ਵੱਲ ਨੂੰ ਤੁਰ ਪੈਂਦੇ, ਤਾਂ ਹਿੰਦੁਸਤਾਨ ਦਾ ਇੱਕ ਕੰਮ ਰਿਹਾ ਵੀ ਜਿਹਦੇ ਕੋਲ ਦਿੱਲੀ ਉਹਦਾ ਰਾਜ ਹਿੰਦੁਸਤਾਨ 'ਤੇ।
ਹੂੰ ਹੂੰ ਹੂੰ
ਤਾਂ ਇਹ ਇਹ ਮਤਲਬ ਹਿੰਦੁਸਤਾਨ ਦਾ ਰੂਪ ਹੀ ਹੋਰ ਹੋਣਾ ਸੀ।
ਹੂੰ
ਸੋ ਉਹੀ ਗੱਲ ਅੱਜ ਵੀ ਆ ਵੀ ਸਿੱਖ ਤਕੜੇ ਆ ਇਸ ਗੱਲ ਨੂੰ ਲੜਨ ਨੂੰ, ਸਿੱਖ ਜੰਗਜੂ ਆ ਅਤੇ ਉਹ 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 ਖਿੱਤੇ 'ਚ ਬੈਠੇ ਆ ਜਿਹੜਾ ਅੱਜ ਜੀਓਪੋਲੀਟੀਕਲੀ ਬਹੁਤ ਮਤਲਬ ਲੋੜ ਇੰਪੋਰਟੈਂਟ ਆ ਦੁਨੀਆ 'ਚ, ਕਿਉਂਕਿ ਅਗਲੀ ਲੜਾਈ ਦਾ ਭੇੜ ਇਹਦੇ ਆਲੇ ਦੁਆਲੇ ਚੱਲ ਰਿਹਾ।
ਹੂੰ।
ਸੋ ਇਸ ਕਰਕੇ ਹੈ।
ਚਲੋ ਅਖੀਰ ਦੇ ਵਿੱਚ ਦੱਸੋ ਵੀ ਜਿਵੇਂ ਮੌਜੂਦਾ ਜਿਹੜਾ ਦੌਰ ਹੈ, ਜਿਵੇਂ ਭਾਰਤ 'ਚ ਕਿਹਾ ਜਾਂਦਾ ਲੋਕਤੰਤਰ ਹੈ, ਸਾਰੀਆਂ ਚੀਜ਼ਾਂ ਹੁੰਦੀਆਂ, ਉੱਧਰ ਜਿਹੜੇ ਵਰਲਡ ਲੈਵਲ ਦੀ ਪੋਲੀਟਿਕਸ ਆ ਉਹ 'ਚ ਵੀ ਸਿੱਖ ਕਿਤੇ ਨਾ ਕਿਤੇ ਆਪਣੀ ਗੱਲ ਨੂੰ ਰੱਖ ਰਹੇ ਹੈ, ਤਾਂ ਇਹ ਮੌਜੂਦਾ ਦੌਰ 'ਚ ਫਿਰ ਸਿੱਖਾਂ ਨੂੰ ਕਿਸ ਤਰ੍ਹਾਂ ਜਿਹੜਾ ਕਿਸ ਢਾਂਚੇ 'ਚ ਰਹਿਣਾ ਚਾਹੀਦਾ, ਕਿਵੇਂ ਰਹਿਣਾ ਚਾਹੀਦਾ ਸਾਰਾ ਸਿਸਟਮ 'ਚ?
ਦੇਖੋ, ਇਹ ਇਹਨਾਂ ਹਾਲਾਤਾਂ ਦੇ ਵਿੱਚ ਅੱਜ ਉਹ ਹਾਲਾਤ ਬਣੇ ਆ, ਜਿਵੇਂ ਸੰਤਾਲੀ ਵੇਲੇ ਆਪਾਂ ਕਹਿੰਦੇ ਆਪਾਂ ਖੁੰਝ ਗਈ ਗਿਣ ਲਈਏ, ਤਾਂ ਅੱਜ ਉਹ ਹਾਲਾਤ ਆ ਵੀ ਅੱਜ ਸਾਨੂੰ ਹਿੰਦੁਸਤਾਨ ਨੂੰ ਅੱਜ ਫਿਰ ਸਾਡੀ ਬਹੁਤ ਲੋੜ ਆ।
ਹੂੰ
ਉਹਨਾਂ ਨੂੰ ਅੱਜ ਵੀ ਬਾਰਡਰਾਂ 'ਤੇ ਜਿਹੜੇ ਆ ਉਹ ਸਿੱਖਾਂ ਬਗੈਰ ਨਹੀਂ ਚੱਲਦਾ। ਜਿਹੜਾ ਚੀਨ ਨਾਲ ਪਿੱਛੇ ਜਿਹੇ ਝਪਟਾਂ ਹੋਈਆਂ ਸੀ ਉਹ ਸਾਫ਼ ਆ।
ਹਾਂ, ਝਪਟਾਂ ਬਿਨਾਂ ਹਥਿਆਰਾਂ ਦੇ।
ਹਾਂਜੀ, ਅਤੇ ਇਹ ਇਵੇਂ ਹੀ ਜਿਹੜਾ ਅਨਾਜ ਵੱਲੋਂ ਜੇ ਅੱਜ ਪੰਜਾਬ ਅਨਾਜ ਨਾ ਦੇਵੇ ਪੈਦਾ ਕਰਕੇ, ਤਾਂ ਹਿੰਦੁਸਤਾਨ ਦੀ ਡੈਮੋਕ੍ਰੇਸੀ ਚਾਰ ਦਿਨ ਨਹੀਂ ਕੱਢਣੀ, ਮਤਲਬ ਜਦੋਂ ਲੋਕ ਭੁੱਖੇ ਮਰੇ ਬਗਾਵਤ ਹੋ ਜਾਣੀ ਆ।
ਹੂੰ ਹੂੰ ਹੂੰ
ਸੋ ਉਹਦੇ ਤਹਿਤ ਅੱਜ ਸਿੱਖਾਂ ਨੂੰ ਉਹ ਜਿਹੜੇ ਵਾਅਦੇ ਮਨਵਾਉਣੇ ਚਾਹੀਦੇ ਆ ਵੀ ਜਿਹੜੀਆਂ ਗੱਲਾਂ ਤੁਸੀਂ ਸਾਡੇ ਨਾਲ ਕੀਤੀਆਂ ਉਦੋਂ, ਉਹ ਸਾਡੇ ਪੂਰੇ ਕਰੋ, ਕਿਉਂਕਿ ਮੈਜੋਰਟੀ ਦੇ ਵਿੱਚ ਉਵੇਂ ਸਿੱਖ ਘੱਟ ਗਿਣਤੀ ਆ, ਤਾਂ ਸਾਨੂੰ ਰਿਪਰੈਜ਼ੈਂਟੇਟਿਵ ਪੋਲੀਟਿਕਸ ਦੇ ਵਿੱਚ ਉਸ ਤਰੀਕੇ ਦੀ ਰਿਪਰੈਜ਼ੈਂਟੇਸ਼ਨ ਚਾਹੀਦੀ ਆ, ਉਸ ਤਰੀਕੇ ਦੇ ਸੇਫਗਾਰਡ ਮੰਗਣੇ ਚਾਹੀਦੇ ਆ ਜਿਹਦੇ ਨਾਲ ਸਾਡੀਆਂ ਜਿਹੜੀਆਂ ਇੱਕ ਤਾਂ ਆਪਦੇ ਖਿੱਤੇ ਦੇ ਸੇਫਗਾਰਡ, ਕਿਉਂਕਿ ਅੱਜ ਆਪਾਂ ਨੂੰ ਇਹ ਵੀ ਆ ਵੀ ਆਪਣੇ ਬੰਦੇ ਬਾਹਰੋਂ ਪ੍ਰਵਾਸ ਆਈ ਜਾਂਦਾ, ਆਪਣੀ ਪਾਪੂਲੇਸ਼ਨ ਘੱਟ ਗਈ ਆ, ਤਾਂ ਇੱਕ ਤਾਂ ਉਹ ਸੇਫਗਾਰਡ ਮੰਗਣੇ ਚਾਹੀਦੇ ਆ ਵੀ ਇੱਥੇ ਸਾਨੂੰ ਇੱਕ ਖਿੱਤਾ ਉਹੋ ਜਿਹਾ ਦਿਓ।
ਹੂੰ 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 ਹੂੰ
ਇਹ ਨਹੀਂ ਮੈਂ ਕਹਿੰਦਾ ਵੀ ਹਿੰਦੁਸਤਾਨ ਨਾਲ ਵੱਖ ਹੋ ਜਾਓ, ਮਤਲਬ ਨਾਲ ਰਹਿ ਕੇ ਉਹ ਉਸ ਤਰੀਕੇ ਦੇ ਜਿਵੇਂ ਨੌਕਰੀਆਂ ਦੀ ਰਿਜ਼ਰਵੇਸ਼ਨ, ਜਾਂ ਅਸੀਂ ਬਾਰਡਰ ਸਟੇਟ ਆ, ਜੇ ਤੁਸੀਂ ਬਾਰਡਰ ਨਹੀਂ ਖੋਲ੍ਹਣੇ ਤਾਂ ਜਿਹੜੀ ਸਾਡੇ 'ਤੇ ਕਰਜ਼ਾ ਚੜ੍ਹਿਆ ਹੋਇਆ ਸਟੇਟ 'ਤੇ।
ਹੂੰ
ਹੁਣ ਇੱਕ ਗੱਲ ਤਾਂ ਆਪਾਂ ਨੂੰ ਸਮਝ ਲੈਣੀ ਚਾਹੀਦੀ ਹੈ ਵੀ ਜਿਹੜਾ ਸੂਬੇ 'ਤੇ ਕਰਜ਼ਾ ਚੜ੍ਹ ਰਿਹਾ ਉਹਦਾ ਇਕੱਲਾ ਮਸਲਾ ਮਤਲਬ ਕਰਪਸ਼ਨ ਨਹੀਂ ਹੈਗੀ, ਉਹ ਕੇਂਦਰ ਦੀ ਨੀਤੀ ਆ ਵੀ ਉਹ ਉਹ ਜਿਹੜਾ ਆਪਣੇ ਤੋਂ ਫਾਈਨੈਂਸ ਆ ਉਹ ਖੋਹ ਕੇ ਲੈ ਜਾਂਦੀ ਹੈ, ਵਾਪਸ ਦਿੰਦੀ ਨਹੀਂ।
ਹੂੰ ਜੀ ਹੂੰ ਹੂੰ
ਹੁਣ ਤੁਸੀਂ ਵੇਖੋ ਮੰਡੀ ਬੋਰਡ ਦੇ ਜਿਹੜੇ ਆਪਣੇ ਪੈਸੇ ਬਣਦੇ ਹੁੰਦੇ ਸੀ ਆਰ ਡੀ ਐਫ ਫੰਡ, ਉਹੀ ਨਹੀਂ ਦੇ ਰਹੇ।
ਹੂੰ ਦੇ ਰਹੇ।
ਸੋ ਉਹ ਲੜਾਈ ਲੜ ਕੇ ਪੰਜਾਬ ਨੂੰ ਉਹ ਫਾਈਨੈਂਸ਼ੀਅਲ ਅਟੋਨਮੀ ਅਤੇ ਇਹ ਇੱਕ ਖਿੱਤੇ ਦੀ ਵੀ ਬਾਹਰੋਂ ਬੰਦਾ ਆ ਕੇ ਨਾ ਵਸੇ, ਉਹ ਸਾਡਾ ਸੱਭਿਆਚਾਰ ਪ੍ਰੋਟੈਕਟ ਰਵੇ ਉਹੋ ਜਿਹੀ, ਅਤੇ ਬਾਕੀ ਭਾਰਤ ਦੇ ਵਿੱਚ ਜਿਵੇਂ ਵੱਸਦੇ ਸਿੱਖ ਆ ਉਹਨਾਂ ਵਾਸਤੇ ਵੀ ਰਿਪਰੈਜ਼ੈਂਟੇਸ਼ਨ ਮੰਗਣ ਦੀ ਲੋੜ ਆ।
ਹੂੰ
ਉੱਥੇ ਚੁਣ ਕੇ ਤਾਂ ਕਦੇ ਨਹੀਂ ਆਉਣੇ। ਮੰਨ ਲਓ ਯੂਪੀ 'ਚ ਸਿੱਖ ਬੈਠੇ ਆ, ਮਦਰਾਸ 'ਚ ਸਿੱਖ ਬੈਠੇ ਆ, ਹਜ਼ੂਰ ਸਾਹਿਬ ਬੈਠੇ ਆ, ਜਾਂ ਹੋਰ ਬੰਗਾਲ 'ਚ ਬੈਠੇ ਆ, ਹਰੇਕ ਸੂਬੇ 'ਚ ਸਿੱਖ ਬੈਠੇ ਆ ਥੋੜ੍ਹੀ ਥੋੜ੍ਹੀ ਗਿਣਤੀ 'ਚ। ਤਾਂ ਉਹਨਾਂ ਖਿੱਤਿਆਂ 'ਚੋਂ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲੇ ਪਾਰਲੀਮੈਂਟ ਦੇ ਵਿੱਚ, ਜਿੱਥੇ ਕਾਨੂੰਨ ਅਤੇ ਪਾਲਿਸੀ ਘੜੀ ਜਾਣੀ ਆ। ਸੋ ਇਹ ਇਹ ਸਾਨੂੰ ਦਬਾਅ ਪਾ ਕੇ ਅੱਜ ਮੰਗਣ ਦੀ ਲੋੜ। ਨਾਲ ਹੀ ਸਾਡੀ ਜਿਹੜੀ ਧਾਰਮਿਕ ਇੰਸਟੀਟਿਊਸ਼ਨਸ ਆ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਦੇ 'ਚ ਹੁਣ ਦਖਲ ਆਪਾਂ ਨੂੰ ਸਪਸ਼ਟ ਦਿਸ ਰਿਹਾ। ਆਪਣਾ ਹਜ਼ੂਰ ਸਾਹਿਬ ਇਹਨਾਂ ਨੇ ਕਬਜ਼ਾ ਡਾਇਰੈਕਟ ਦਖਲ ਕੀਤਾ ਹੋਇਆ, ਪਟਨਾ ਸਾਹਿਬ ਦਖਲ ਕਰਨ ਦੀ ਤਿਆਰੀ ਆ, ਹਾਂ ਦਿੱਲੀ ਹੋ ਗਿਆ।
ਹੂੰ ਦਿੱਲੀ ਹੋ ਗਿਆ।
ਤਾਂ ਉਹ ਇੱਕ ਉਦੋਂ ਉੱਨੀ ਸੌ ਉਣਾਹਠ ਦੇ ਵਿੱਚ ਗਾਂਧੀ ਨਹਿਰੂ ਪੈਕਟ ਹੋਇਆ ਸੀ, ਅਨਰਿਟਨ ਪੈਕਟ ਸੀ, ਵੀ ਉਦੋਂ ਇਹਨਾਂ ਨੇ ਮੰਨਿਆ ਸੀ ਵੀ ਅਸੀਂ ਤੁਹਾਡੇ ਵਿੱਚ ਨਹੀਂ ਕਰਾਂਗੇ ਵਿੱਚ ਛੇੜਛਾੜ ਦਖਲਅੰਦਾਜ਼ੀ।
ਹੂੰ ਦਖਲਅੰਦਾਜ਼ੀ। ਹੂੰ
ਉਹ ਲਾਗੂ ਕਰਾਉਣਾ ਚਾਹੀਦਾ ਵੀ ਇੱਕ ਸਾਡੀ ਜਿਵੇਂ ਵੋਟਾਂ ਦਾ, ਸਾਡੀਆਂ ਪੰਜ ਸਾਲ ਬਾਅਦ ਵੋਟਾਂ ਹੋਣੀਆਂ ਚਾਹੀਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਕਰਾਉਂਦੇ ਹੀ ਨਹੀਂ ਕਿੰਨੇ ਕਿੰਨੇ ਸਾਲ।
ਹੂੰ
ਸੋ ਇੱਕ ਉਹ ਉਹ ਪੱਖ 'ਤੇ ਵੀ ਲੜਨ ਦੀ ਲੋੜ ਆ।
ਬਹੁਤ ਧੰਨਵਾਦ ਜੀ, ਬਹੁਤ। ਵਾਹਿਗੁਰੂ ਜੀ ਖਾਲਸਾ।
ਧੰਨਵਾਦ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ।
ਅਸੀਂ ਗੱਲਬਾਤ ਕਰ ਰਹੇ ਸੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਅਤੇ ਬਾਅਦ 'ਚ ਤਾਂ ਕੀ ਵਾਪਰਿਆ। ਖਾਸ ਕਰਕੇ ਸਿੱਖਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਦੀਆਂ ਜਾਇਦਾਦਾਂ ਉੱਧਰ ਰਹਿ ਗਈਆਂ ਅਤੇ ਇੱਥੇ ਆ ਕੇ ਵਸੇ। ਹੋਰ ਜਿਹੜੀ ਇਹ ਸਾਰੀ ਕਹਾਣੀ ਸੀ ਸਿੱਖਾਂ ਦੁਆਲੇ ਘੁੰਮਦੀ ਸੀ ਇੱਕ ਹਿਸਾਬ ਨਾਲ। ਅੰਗਰੇਜ਼ ਜਿਹੜਾ ਪਾਲਿਸੀ ਬਣਾ ਰਿਹਾ ਸੀ ਉਹ ਪਾਕਿਸਤਾਨ ਦੇ ਹੱਕ ਵਿੱਚ ਹੋ ਸਕਦੀ, ਭਾਰਤ ਦੇ ਹੱਕ 'ਚ, ਪਰ ਸਿੱਖਾਂ ਦੇ ਪੱਖ 'ਚ ਨਹੀਂ ਸੀ। ਪੰਦਰਾਂ ਅਗਸਤ ਨੂੰ ਲੈ ਕੇ ਜਿਹੜੇ ਆਜ਼ਾਦੀ ਦੇ ਦਿਨ ਮਨਾਏ ਜਾਂਦੇ ਆ ਖੁਸ਼ੀ ਦੇ, ਤਾਂ ਦੂਜੀ ਧਾਰਾ 'ਚ ਜਿਵੇਂ ਹੁੰਦਾ ਵੀ ਵੰਡ ਹੋਈ। ਇਹ ਸਾਰੀਆਂ ਗੱਲਾਂ ਬਾਤਾਂ ਸੇਖੋਂ ਸਾਹਿਬ ਨਾਲ ਕੀਤੀਆਂ ਜੀ, ਧੰਨਵਾਦ ਕਰਦੇ ਇਹਨਾਂ ਦਾ। ਤੁਸੀਂ ਲਗਾਤਾਰ ਬਣੇ ਰਹੋ R M B television ਨਾਲ। ਬਹੁਤ ਸ਼ੁਕਰੀਆ।